ਜੁਵੀ ਓਏ, ਜਾਂ ਪਾਣੀ ਲੈ ਕੇ ਆ ਗਲਾਸ। ਛੱਡ ਦਿਆ ਕਰ ਇਹਦਾ ਖੜਾ ਸਾਰਾ ਦਿਨ, ਆਹੀ ਚੱਕੀ ਰੱਖੂ ਪਤਾ ਨਹੀਂ ਕੀ। ਅੱਛਾ ਆਹ ਲਾਈ ਬੈਠਾ ਸਾਰਾ ਦਿਨ ਇਹਦਾ ਖੜਾ ਛੱਡ ਦਿਆ ਕਰ ਵੀ ਦੱਸ, ਤਾਂ ਇਹਦਾ ਜਵਾਕਾਂ ਦੀ ਨਿਗਾਹ ਘਟਦੀ ਐ। ਆਹ ਕੀ ਉਹ ਸਾਰਾ ਦਿਨ ਦੇਖਦਾ ਰਹਿਣਾਗਾ। ਫੜਾ ਪਾਣੀ। ਗੱਲ ਹੈ ਕੋਈ ਇਹ ਸਾਲਾ ਬਣਿਆਗਾ, ਇਹੋ ਜਿਹੀ ਸਿੱਖਿਆ ਦਿੰਦੇ ਆ ਇਹਨੂੰ।
ਕੀ ਹੋ ਗਿਆ ਪੁੱਤਾ? ਕੀ ਹੋ ਗਿਆ?
ਹੋ ਗਿਆ ਪਾਣੀ ਲਿਆ ਕੇ ਮੂੰਹ ਤੇ ਮਰਿਆ। ਦੱਸ ਇਹੋ ਜਿਹਾ ਸਿੱਖਿਆ ਦਿੰਦੇ ਹੋ ਤੁਸੀਂ ਇਹਨੂੰ ਭਾਈ?
ਤੁਸੀਂ ਥੱਪੜ ਮਾਰਿਆ ਹੈ ਫਿਰ?
ਥੱਪੜ ਮਾਰਨੀ ਆ ਹੁਣ, ਹੋਰ ਕੀ ਹੈ? ਜੇ ਮੇਰੇ ਨਾਲ ਕੋਈ ਹੁੰਦਾ ਉਹਦੇ ਮੂੰਹ ਤੇ ਮਾਰਦਾ।
ਨਾ ਜਿਹੜੀ ਤੁਸੀਂ ਖੇੜੇ ਬਣਾ ਛੱਡੀ ਐ ਇਹਦੀ, ਕਦੇ ਕੋਈ ਥੱਪੜ ਮਾਰਦਾ, ਕਦੇ ਕੋਈ ਥੱਪੜ ਮਾਰਦਾ।
ਇਹ ਚ ਮਾਰਨ ਵਾਲੀ ਕੀ ਗੱਲ ਆ? ਕੱਲ ਨੂੰ ਦਾੜੀ ਫੜੂਗਾ ਇਹ।
ਡੈਡੀ ਪਿਆਰ ਨਾਲ ਵੀ ਸਮਝਾ ਸਕਦੇ ਹੋ।
ਪਿਆਰ ਨਾਲ ਸਮਝਾ, ਵੀਹ ਵਾਰ ਸਮਝਾਤਾ ਇਹਨੂੰ ਵੀ ਭਾਈ ਨਾ ਇਹੋ ਜਿਹੀ ਚੌੜ ਨਹੀਂ ਕਰਦੇ ਹੁੰਦੇ, ਮੌਕੇ ਨਾਲ ਚੌੜ ਕਰਦੇ ਹੁੰਦੇ ਆ, ਕੋਈ ਦੇਖ ਕੇ ਚੌੜ ਕਰਦੇ ਹੁੰਦੇ ਆ, ਸਾਰਾ ਦਿਨ ਹੀ ਐ ਹੁੰਦਾਗਾ।
ਪਹਿਲਾਂ ਇਸ਼ੂ ਨੇ ਮਾਰਿਆ। ਚੱਲ ਕੋਈ ਨਾ ਪੁੱਤ।
ਆਹੀ ਕੁਛ ਸਿਖਾਉਂਦਾ ਸਕੂਲ ਚੋਂ ਤੁਹਾਨੂੰ।
ਡੈਡੀ ਪਿਆਰ ਨਾਲ ਵੀ ਸਮਝਾਇਆ ਜਾ ਸਕਦਾ ਬੱਚੇ ਨੂੰ, ਮਾਰ ਕੇ ਥੋੜੀ ਉਹ ਕਰਦੇ ਹੁੰਦੇ ਨੇ। ਐ ਤਾਂ ਇਹ ਸਭ ਕਦੇ ਵਿਗੜੂਗਾ ਜ਼ਿਆਦੇ।
ਉਹ ਮੈਂ ਤਾਂ ਅੱਜ ਮਾਰਿਆ।
ਭਾਬੀ ਹੁਣ ਅੱਛੇ ਨੂੰ ਪਿਆਰ ਕਰਦੇ ਨਹੀਂ ਅਸੀਂ?
ਪਿਆਰ ਤਾਂ ਕਰਦੇ ਹੋਣੇ ਵੀਰੇ, ਪਰ ਮਾਰ ਕੇ ਥੋੜੀ ਨਾ ਸਮਝਾਉਂਦੇ ਹੁੰਦੇ ਨੇ। ਕਦੇ ਤੁਸੀਂ ਮਾਰਦੇ ਹੋ, ਕਦੇ ਡੈਡੀ ਨੇ ਮਾਰਿਆ ਹੋਣਾ।
ਉਹ ਪੁੱਤ ਬਥੇਰੇ ਵਾਰੀ ਪਿਆਰ ਨਾਲ ਸਮਝਾ ਕੇ ਦੇਖ ਲਿਆ।
ਉਹ ਯਾਰ ਫੇਰ ਕੀ ਹੋ ਗਿਆ ਜੇ ਲਾਤਾ?
ਹਾਂ
ਹੁੰਦਾ ਕਿਉਂ ਨਹੀਂ?
ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ।
ਐ ਤੁਸੀਂ ਕੁੱਟ-ਕੁੱਟ ਕੇ ਮਾਰ ਦੋਗੇ ਇਹਨੂੰ।
ਲੈ ਅਸੀਂ ਦੁਸ਼ਮਣਾਂ, ਸਾਡਾ ਨਹੀਂ ਕੁਛ ਲੱਗਦਾ ਇਹ।
ਡੈਡੀ ਤੁਸੀਂ ਗੱਲ ਤਾਂ ਕਿਉਂ ਨਹੀਂ ਆਉਂਦੇ?
ਕੀ ਹੋ ਗਿਆ ਬਾਪੂ ਜੀ?
ਪਿਆਰ ਨਾਲ ਵੀ ਤਾਂ ਸਮਝਾਓ।
ਪਾਣੀ ਮੰਗਾਇਆ ਸੀ ਭਾਈ ਪੁੱਤ, ਲਿਆ ਕੇ ਮੂੰਹ ਤੇ ਮਾਰਿਆ। ਲੈ ਦੱਸ
ਦੀਦੀ, ਇਹਨਾਂ ਥੋੜੀਆਂ ਜ਼ਿਆਦਾ ਸ਼ਰਾਰਤਾਂ ਕਰਨ ਲੱਗ ਗਏ, ਇਹਨੂੰ ਸਮਝਾਇਆ ਕਰੋ ਮਾੜਾ ਮੋਟਾ।
ਪ੍ਰੀਤ ਤੂੰ ਤਾਂ ਚੁੱਪੇ ਕਰ ਜਾ, ਤੂੰ ਤਾਂ ਚੁੱਪੇ ਕਰ ਜਾ।
ਕਿਉਂ ਚੁੱਪ ਕਰ ਜਾ? ਮੇਰੇ ਮੂੰਹ ਤੇ ਮਾਰਦੇ, ਚੱਲ ਕੋਈ ਚੱਕਰ ਨਹੀਂ। ਹੁਣ ਇਹ ਉਮਰ ਤਾਂ ਦੇਖ ਲੈ ਬਾਪੂ ਜੀ ਦੀ ਕੀ ਉਮਰ ਆ।
ਕੀ ਹੋ ਗਿਆ? ਤੁਸੀਂ ਦੁਪਹਿਰੇ ਦੁਪਹਿਰੇ ਕੀ ਰੌਲਾ ਪਾ ਰੱਖਿਆ?
ਕਾਹਦਾ ਰੌਲਾ ਭਾਈ, ਪਾਣੀ ਮੰਗਾਇਆ ਸੀ ਬਾਹਰੋਂ ਆ ਕੇ ਘੁੱਟ ਲਿਆ ਕੇ ਕਰਕੇ ਅੱਧਾ ਗਲਾਸ ਮੇਰੇ ਮੂੰਹ ਤੇ ਮਾਰਿਆ
ਬਸ ਦੀਦੀ।
ਇਹਨੇ
ਆਏ ਨੇ ਜੁਬੀ ਨੇ ਵੀ ਦੱਸ।
ਦੀਦੀ
ਨਾ ਮੇਰੀ ਗੱਲ ਸੁਣ ਇੱਧਰ, ਤੈਨੂੰ ਕਿਹਨੇ ਅਕਲ ਸਿਖਾਈ ਹੈ ਇਹ?
ਨਾ ਮੈਂ ਸਿਖਾਈ ਹੈ।
ਤੈਨੂੰ ਕੌਣ ਕਹਿੰਦਾ ਇਹ ਕੰਮ ਕਰਨ ਨੂੰ? ਪਹਿਲਾਂ ਇਹ ਦੱਸ ਮੈਨੂੰ, ਦੱਸ।
ਦੀਦੀ ਪਿਆਰ ਨਾਲ ਤਾਂ ਸਮਝਾ ਦੋ ਇਹਨੂੰ,
ਮੰਮਾ ਕਹਿੰਦੀ ਹੈ, ਕਹਿੰਦਾ ਮੇਰੀ
ਮੈਂ ਕੋਈ ਨਹੀਂ ਸਿਖਾਉਂਦੀ ਇਹਨੂੰ।
ਉਹ ਸਿਖਾਉਂਦੀ
ਜਵਾੜੇ ਤੇ ਮਾਰੂੰਗੀ ਇਦੋਂ ਬਾਅਦ ਇਹ ਜਿਹੀ ਕਰਤੂਤ ਕੀਤੀ ਹੈ ਤਾਂ। ਚੱਲ ਸੌਰੀ ਮੰਗ ਦਾਦੇ ਤੋਂ ਜਾ ਕੇ।
ਮੈਂ ਥੋੜੀ ਨਾ ਕਹਿੰਦੀ ਹੁੰਦੀ ਆ ਮੂੰਹ ਤੇ ਪਾ ਦੇ ਪਾਣੀ ਚੱਕ ਕੇ, ਫਿਰ ਪਿਆਰ ਨਾਲ ਸਮਝਾਉਣਾ ਦੀਦੀ।
ਚੱਲ ਖੇਡ ਲਾ ਉਧਰ ਜਾ ਕੇ, ਗਾਹਾਂ ਨੂੰ ਨਹੀਂ ਇਹੋ ਜਿਹਾ ਕੁਛ ਕਰਦੇ ਹੁੰਦੇ। ਨਾਲੇ ਗੁੱਸਾ ਨਹੀਂ ਭਾਈ ਕਰੀਦਾ ਹੁੰਦਾ, ਕੋਈ ਚੰਗੀ ਗੱਲ ਹੀ ਸਿਖਾਉਂਦੇ ਆ।
ਨਾ ਮੈਂ ਉਹਦੀ ਮਾਂ ਜਿਹੜੀ ਮੈਂ ਪਿਆਰ ਨਾਲ ਸਮਝਾਉਂਗੀ? ਤੁਸੀਂ ਸਮਝਾਓ, ਤੁਸੀਂ ਜੰਮੇ।
ਹਾਂ
ਮੈਂ ਤਾਂ ਸਮਝਾਉਂਦੀ ਆ ਪਿਆਰ ਨਾਲ, ਇਹ ਕਦੇ ਉਹ ਮਾਰਦਾ ਥੱਪੜ, ਕਦੇ ਉਹ ਮਾਰਦਾ ਥੱਪੜ।
ਉਹ ਤਾਂ ਮਾਰਨਗੇ ਫਿਰ, ਕਈ ਕੋਈ ਗੱਲ ਹੈਗੀ? ਐਡਾ ਕਿ ਵੀ ਮੂੰਹ ਤੇ ਪਾਣੀ ਪਾਉਣ ਲੱਗੇ, ਵੱਡਾ ਹੋ ਕੇ ਤਾਂ ਸਿਰ ਚ ਗਲੀਆਂ ਕਰੂਗਾ ਉਹ।
ਦੀਦੀ ਜੇ ਇਹਨੂੰ ਪਿਆਰ ਨਾਲ ਸਮਝਾਉਣਾ ਆਪੇ ਹਟ ਜਾਊਗਾ, ਜੇ ਥੱਪੜ ਮਾਰਦੇ ਨਾ ਜ਼ਿਆਦਾ ਵਿਗੜਦਾ ਹੈ।
ਬਸ ਕਰ ਭਾਬੀ, ਤੂੰ ਨਾ ਆਪਦੇ ਜਵਾਕ ਦੀ ਗਲਤੀ ਤੇ ਪਰਦੇ ਨਾ ਪਾ। ਮੈਂ ਹੁਣ ਸਾਰ ਕਰਤੂਤ ਵੇਖ ਲਈ ਸੀ ਉਹਦੀ।
ਦੁੱਖ ਦੇਊਗਾ ਤੈਨੂੰ ਇਹ ਦੁੱਖ।
ਜਵਾਕ ਹੋਊਗਾ ਆਪਦੀ ਥਾਂ ਤੇ ਹੋਊਗਾ, ਉਹਨੂੰ ਮੱਤ ਵੀ ਚੰਗੀ ਦੋ ਮਾੜੀ ਮੋਟੀ।
ਦੀਦੀ ਐ ਤਾਂ ਇਹਨੂੰ ਕੁੱਟ-ਕੁੱਟ ਕੇ ਮਾਰ ਦੇਣਗੇ ਜਵਾਕ ਨੂੰ ਇਹ, ਕਦੇ ਕੋਈ
ਉਹ ਕੁੱਟ-ਕੁੱਟ ਕੇ
ਐ ਮਰਦਾ ਹੁੰਦਾ ਜਵਾਕ?
ਮਾਰਦਾ ਕਦੇ ਕੋਈ।
ਮਾਰਨ ਨੂੰ ਭਾਬੀ ਅਸੀਂ ਜਲਾ ਦਾਂ, ਤੂੰ ਤਾਂ ਇੱਕੋ ਗੱਲ ਫੜ ਰੱਖੀ ਐ।
ਕੁੱਟ-ਕੁੱਟ ਕੇ ਮਾਰ ਦੇਣਗੇ।
ਕੀ ਹੋ ਗਿਆ?
ਗੱਲ ਤਾਂ ਉਹੀ ਐ।
ਕੀ ਰੱਟੇ ਹੋਣਾ ਪਾ ਰੱਖਿਆ ਤੁਸੀਂ?
ਆਹ ਦੇਖ ਲੈ ਬਾਪੂ ਦੇ ਮੂੰਹ ਤੇ ਪਾਣੀ ਪਾ ਗਿਆ ਗਲਾਸ ਭਰ ਕੇ।
ਅਸੀਂ ਤਾਂ ਪਾ ਕੇ ਜਾਵਾਂਗੇ ਵੀ ਆਹ ਘਰ ਚੋਂ ਤਾਂ ਰਹਿੰਦੇ ਨਹੀਂ ਹੈਗੇ ਇੱਥੇ।
ਹਾਂ, ਅੱਛਾ, ਫਿਰ ਤਾਂ ਜੱਸੀ ਭਾਈ ਬਾਲੀ ਮਾੜੀ ਗੱਲ ਹੈ ਕਿ ਜਵਾਕ ਨੂੰ
ਹੂੰ ਲੈ
ਮੰਮੀ ਮੈਂ ਥੋੜੀ ਸਿਖਾਇਆ ਉਹਨੂੰ ਵੀ ਮੂੰਹ ਤੇ ਪਾਣੀ ਪਾ ਦੇ
ਸਮਝਾ।
ਓਏ ਅਸੀਂ
ਜਾ ਕੇ।
ਇੱਕ ਮਿੰਟ, ਇੱਕ ਮਿੰਟ, ਨਹੀਂ ਤੂੰ ਨਹੀਂ ਉਹਨੂੰ ਕੁਛ ਮੱਤ ਦਿੰਦੀ, ਇਹਨਾਂ ਨੂੰ ਤਾਂ ਦੇਣ ਦੇ ਦੇ, ਜੇ ਇਹ ਦਿੰਦੇ ਨੇ ਤਾਂ ਗੁੱਟ ਗੁੱਟ ਮਾਰ ਦੋਗੇ।
ਭਾਬੀ ਤੈਨੂੰ ਐ ਥੋੜੀ ਕਹਿੰਦੇ ਆ ਵੀ ਤੂੰ ਸਿੱਖਿਆ ਐ।
ਲੈ
ਦਿੰਦੇ ਨੇ ਪਿਆਰ ਨਾਲ ਤਾਂ ਸਮਝਾਉਂਦੇ ਨਹੀਂ, ਜਾਂ ਥਾਪੜਾ ਜੜ ਦਿੰਦੇ ਨੇ ਚੱਕ ਕੇ ਉਹਦੇ।
ਚੱਲ ਹੁਣ ਤਾਂ ਥਾਪੜਾ, ਜੇ ਬਾਹਰ ਕਿਸੇ ਨਾਲ ਹਰਕਤ ਕਰੀ ਹੁੰਦੀ ਇਹ ਜੀ ਫੇਰ।
ਪਿਆਰ ਨਾਲ ਬਈ ਬਹੁਤ ਵਾਰ ਸਮਝਾ ਲਿਆ। ਮੈਂ ਤਾਂ ਪਿਛਲੇ ਮਹੀਨੇ ਆਈ ਤੇ ਉਦੋਂ ਵੀ ਆਹੀ ਕੁਸ਼ਤੀ ਇਹਦਾ, ਉਦੋਂ ਵੀ ਬਥੇਰਾ ਸਮਝਾ ਕੇ ਗਈ ਤੀ।
ਜੇ ਕੋਈ ਦੋ ਸਿਆਣੇ ਬੰਦੇ ਬੈਠੇ ਹੁੰਦੇ ਕੀ ਕਹਿੰਦੇ? ਵਿਆਹ ਕੋ ਸਿਖਾਇਆ ਜਵਾਕ ਨੂੰ ਮੂੰਹ ਤੇ ਪਾਣੀ ਪਾਉਣਾ।
ਭਾਬੀ ਅਸੀਂ ਤੈਨੂੰ ਐ ਥੋੜੀ ਕਹਿੰਦੇ ਆ ਵੀ ਤੂੰ ਮਾੜਾ ਕੰਮ ਸਿਖਾਇਆ।
ਮੰਮੀ ਫਿਰ ਮਾਰ ਲਿਆ ਕਰੋ ਤੁਸੀਂ ਵੀ, ਨਾਲੇ ਲੱਗ ਜਾਓ ਇਹਨਾਂ ਦੇ, ਤੁਸੀਂ ਰਹਿ ਗਏ ਹੁਣ ਇਕੱਲੇ।
ਲੈ
ਨਹੀਂ, ਗੁੱਸਾ ਨਾ ਕਰ ਇਸ ਗੱਲ ਦਾ, ਅਤਾ ਤੈਨੂੰ ਊਂ ਕਹਿੰਦੇ ਸੀ ਭਾਈ ਕੇ ਗੱਲ ਕਰਦੇ।
ਅਸੀਂ ਤਾਂ ਤੈਨੂੰ ਇਹ ਗੱਲ ਕਹਿੰਦੇ ਆ ਵੀ ਜਦੋਂ ਉਹਨੂੰ ਘੂਰਦੇ ਹੁੰਨੇ ਆ ਤੂੰ ਉਹਦੀ ਸਾਈਡ ਨਾ ਲਿਆ ਕਰ।
ਉਹ ਇੱਕ ਜਵਾਕ ਨੇ ਸਾਰਿਆਂ ਦੀ ਮਿੱਟੀ ਪਲੀਤ ਕਰ ਰੱਖੀ ਹੈ। ਲੈ
ਮੈਂ ਤਾਂ ਆਪਦੇ ਜਵਾਕ ਦੀ ਸਾਈਡ ਲਾਉਂਗੀ, ਮੈਂ ਕਿਵੇਂ ਮਰਵਾ ਦਾਂ?
ਓ ਯਾਰ ਅਸੀਂ ਮਾਰਦੇ ਥੋੜੀ ਫਿਰਦੇ ਆ ਭਾਬੀ, ਤੂੰ ਤਾਂ ਐ ਕਹਿਣੀ ਆ ਜਿਵੇਂ ਪਤਾ ਨਹੀਂ ਉਹ ਉਹੀ ਹੁੰਦਾ।
ਹੂੰ ਲੈ,
Lovepreet, ਤੂੰ ਉਹਨੂੰ ਘੂਰ ਦਿੰਦੀ।
ਤੁਸੀਂ ਸਾਰੇ ਇੱਕ ਪਾਸੇ ਹੋ ਰਹੇ ਹੋ, ਜੇ ਮੈਂ ਵੀ ਉਹਨੂੰ ਕੁੱਟਣ ਲੱਗ ਗਿਆ ਜਮਾ ਵਿਗੜ ਜੂਗਾ।
ਮੈਂ ਤਾਂ ਹੁਣ ਆਈ ਆਂ ਅੰਦਰੋਂ, ਮੈਨੂੰ ਕੀ ਪਤਾ ਝੱਜੂ ਬਾਹਰ ਰੱਖਿਆ।
ਕੁੱਟਣ ਦੀ ਲੋੜ ਹੀ ਨਾ ਪਵੇ, ਕੁੱਟਣ ਦੀ ਲੋੜ ਹੀ ਨਾ ਪਵੇ ਜੇ ਉਹਨੂੰ ਪਿਆਰ ਨਾਲ
ਨਾਲੇ ਕਿਹਨੇ ਕਿਉਂ ਘੂਰਿਆ
ਫਿਰ ਤੁਸੀਂ ਵੀ ਡੈਡੀ ਪਿਆਰ ਨਾਲ ਸਮਝਾ ਕੇ ਦੇਖੋ ਉਹਨੂੰ।
ਸਮਝਾਇਆ ਜਾਵੇ। ਬਥੇਰੇ ਵਾਰੀ ਸਮਝਾ ਕੇ ਦੇਖ ਲਿਆ, ਪਤਾ ਨਹੀਂ ਕਿਵੇਂ।
ਮੈਂ ਇਕੱਲੀ ਪਿਆਰ ਨਾਲ ਸਮਝਾਈ ਜਾਵਾਂ, ਤੁਸੀਂ ਥੱਪੜ ਮਾਰੀ ਜਾਓ ਤੇ ਤੁਸੀਂ ਵੀ ਤਾਂ ਪਿਆਰ ਨਾਲ ਸਮਝਾਓ ਉਹਨੂੰ।
ਹਾਂ
ਭਾਬੀ
ਨਹੀਂ, ਉਹ
ਨਾ ਨਾ, ਅਸੀਂ ਕਾਹਨੂੰ ਸਮਝਾਉਣੇ ਆ।
ਮੈਂ ਤਾਂ ਤੈਨੂੰ ਕਦੇ ਦੇਖਿਆ ਨਹੀਂ ਪਿਆਰ ਨਾਲ ਸਮਝਾਉਂਦੀ ਨੂੰ।
ਉਹਨੂੰ ਪੁੱਛ ਲੋ ਜਵਾਕ ਨੂੰ।
ਸਮਝਾਉਂਦੀ ਕਿਉਂ ਨਹੀਂ Lovepreet? ਬਥੇਰਾ ਸਮਝਾਉਂਦੀ ਆ ਭਾਈ, ਜਵਾਕਾਂ ਨੂੰ ਹਟਦੇ ਹੁੰਦੇ ਨੇ।
ਜੇ ਜਵਾਕ ਹਟਦੇ ਨਹੀਂ ਫਿਰ ਜਵਾਕਾਂ ਦੇ ਛਿੱਤਰ ਵੀ ਪੈਣਗੇ ਉਹਨਾਂ ਦੀ ਮਾਮਾ, ਫਿਰ ਐਂ ਜੇ ਮੂੰਹ ਨਾ ਬਣਾਇਆ ਕਰਨ।
ਚੱਲ ਭਾਈ ਮੇਰਾ ਖੜਾ ਛੱਡੋ, ਮੈਥੋਂ ਗਲਤੀ ਹੋ ਗਈ, ਪਾ ਲੈਣ ਦੇ ਪਾਣੀ ਜੀ ਤੇ ਪਾਉਂਦਾਗਾ, ਗਾਂ ਨੂੰ ਪਤਾ ਲੱਗ ਜੂ ਕਿਹੋ ਜਿਹੀਆਂ ਹਰਕਤਾਂ ਕਰਦਾ ਜਦੋਂ ਕਿਸੇ ਬਾਹਰਲੇ ਤੇ ਪਾਇਆ।
ਨਾ ਮੇਰੀ ਗੱਲ ਸੁਣ, ਆਪਾਂ ਕਦੋਂ ਸਿਆਣੇ ਬਣੇ ਗਲਤੀ ਮੰਨੀਏ? ਗਲਤੀ ਇਹ ਮੰਨਣ ਵੀ ਜਿਨ੍ਹਾਂ ਦੇ ਜਵਾਕ ਸ਼ਰਾਰਤ ਕਰਦੇ ਨੇਗੇ, ਹੱਦੀ ਟਪਾ ਰੱਖੀ ਆ।
ਨਾ ਚੱਲ ਇੱਕ ਮਿੰਟ, ਆਹ ਗੱਲ ਤਾਂ ਛੱਡੋ, ਪਹਿਲਾਂ ਤਾਂ ਮੈਂ ਚੁੱਪ ਕਰ ਗਈ, ਚੱਲ ਵੀ ਕਿਉਂ ਬੋਲਣਾ ਹੈ। ਨਾ ਮੇਰੀ ਗੱਲ ਸੁਣ ਭਾਬੀ, ਤੂੰ ਅਹੀ ਜੇ ਨਿਕਲੇਗੀ ਘਟੀਆ, ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ। ਮੈਂ ਤਾਂ ਨਾਰਮਲ ਕਹਿਣ ਆਈ ਸੀ ਭਾਬੀ ਤੁਹਾਨੂੰ, ਮੇਰੀ ਗੱਲ ਦੱਸੀ ਮੈਂ ਕਦ ਕਿੰਨਾ ਗੁੱਸੇ ਨਾਲ ਬੋਲੀ ਸੀ। ਨਾਰਮਲ ਕਿਹਾ ਸੀ ਨਾ ਵੀ ਭਾਬੀ ਕੱਲੀ ਧੁੱਪ 'ਚ ਰੋਟੀਆਂ ਲੱਗ ਰਹੀ ਹੈ, ਤੂੰ ਪਕਵਾ ਦੇ ਨਾਲ। ਆਪ ਜਾ ਕੇ ਮਾਂ ਕੋਲੇ ਉਂਗਲ ਲਾਇਆ ਹੀ, ਕਹਿੰਦੇ ਦੀਦੀ ਤੇ ਲਾਪਰੀ ਤੇ ਮੈਨੂੰ ਪੁੱਠਾ ਬੋਲੀ। ਲੈ
ਨਹੀਂ ਉਂਗਲ ਕਦੋਂ ਲਾਈ ਐ? ਮੈਂ ਤਾਂ ਐ ਕਿਹਾ ਸੀ ਪਹਿਲਾਂ ਪੰਜ ਸਾਲ ਕਰੇ ਨੇ ਮੈਂ ਕੰਮ, ਉਹ ਤਾਂ ਤੁਹਾਡੇ ਯਾਦ ਨਹੀਂ ਹੈਗੇ, ਇਕੱਲੀ ਪਕਾਉਣ ਦਿੰਦੀ ਸੀ ਰੋਟੀ ਉਦੋਂ।
ਓਹੋ, ਫਿਰ ਕੀ ਹੋ ਗਿਆ ਹੁਣ ਦੋ ਹੋ ਗਈਆਂ, ਪਹਿਲਾਂ ਕੱਲੀ ਸੀ।
ਫਿਰ ਬਿਮਾਰ ਹੋ ਰਹੀ ਆਂ, ਪਕਾ ਦੂ ਇੱਕ ਦਿਨ ਕੋਈ ਲੋੜ ਆ ਜਾਊਗਾ।
ਫਿਰ ਜੇ ਭਾਬੀ ਤੂੰ ਬਿਮਾਰ ਹੋ ਰਹੀ ਸੀ ਤੂੰ ਦੱਸਦੀ ਵੀ ਭਾਈ ਮੈਂ ਬਿਮਾਰ ਹੋ ਰਹੀ ਹਾਂ, ਮੈਨੂੰ
ਇੱਕ ਮਿੰਟ ਮੇਰੀ ਗੱਲ,
ਕਿਹਾ ਤਾਂ ਹੈਗਾ ਸੀ ਇਹਨੂੰ,
ਦਵਾਈ ਦਵਾ ਲਿਆਓ।
ਇੱਕ ਮਿੰਟ ਮੇਰੀ ਗੱਲ ਸੁਣੋ ਦੀਦੀ, ਤੁਹਾਨੂੰ ਨਹੀਂ ਤੁਹਾਨੂੰ ਕਿਸੇ ਨੇ ਕਿਹਾ ਸੀ ਫਿਰ?
ਬਾਈ ਯਾਰ ਜਦੋਂ ਮੇਰੀ ਰੋਟੀ ਪਕਾਉਣੀ ਹੁੰਦੀ ਉਹਦੀ ਬਿਮਾਰ ਹੁੰਦੇ ਨੇ।
ਪਹਿਲਾਂ ਮੈਂ ਹੀ ਪਕਾਉਂਦੀ ਸੀ ਤੇਰੀਆਂ ਰੋਟੀਆਂ।
ਨਹੀਂ, ਇਹ ਕਿਹੜਾ ਰੋਜ਼ ਖਾਂਦੀ ਆ ਰੋਟੀਆਂ ਤੁਹਾਡੇ ਕੋਲ ਇੱਥੋਂ ਆ ਕੇ?
ਉਹ ਫਿਰ ਇਹਨੇ ਕਿਹੜਾ ਭਾਬੀ ਤੈਨੂੰ ਕਦੇ ਨਿੰਦਿਆ ਹੈ?
ਫਿਰ ਪਹਿਲਾਂ ਮੈਂ ਕਦੇ ਕਿਹਾ ਮੰਮੀ?
ਐ ਤਾਂ ਮੈਂ ਹਟਦੀ ਨਹੀਂ ਫਿਰ ਉਰੇ ਆਉਣੋਂ, ਜੇ ਇਹਨਾਂ ਨੂੰ ਐ ਲੱਗੇ ਵੀ ਐ ਹਟ ਜੂਗੀ ਪਤਾ ਨਹੀਂ
ਮੈਂ ਕਦੋਂ ਹਟਾਇਆ ਤੈਨੂੰ?
ਭਾਈ ਮੈਂ ਪਕਾ ਕੇ ਦੇ ਦਿਆ ਕਰੂੰ।
ਮੈਂ ਹਟਾਉਂਦੀ ਵੀ ਨਹੀਂ।
ਟਾਉਂਦੀ ਵੀ ਨਹੀਂ। ਫਿਰ ਉਹ ਵੀ ਤਾਂ ਕਹਿ ਸਕਦੀ ਸੀ ਵੀ Lovepreet ਮੇਰੀ ਤਬੀਅਤ ਨਹੀਂ ਠੀਕ ਬਈ, ਮੈਂ ਜੇ ਤੂੰ ਬਿਮਾਰ ਤੀ ਤੂੰ ਉਰੋਂ ਹੀ ਨਾ ਜਾਂਦੀ, ਉਰੀ ਕਹਿ ਜਾਂਦੀ, ਜੱਬ ਮੁੱਕਦਾ ਉੱਥੇ ਜਾ ਕੇ ਬਹਿ ਗਈ, ਨਾਲੇ ਤਾਂ ਦੂਜੇ ਬਿਮਾਰ ਨਹੀਂ ਤੀ।
ਹੋਰ ਕੀ ਕਰਦੀ ਫਿਰ?
ਹੋਰ ਕੀ ਕਰਦੀ
ਬਈ ਤੁਸੀਂ ਕਲੇਸ਼ ਨਾ ਪਾਓ ਮੇਰੀ ਕੁੜੀ ਤੇ, ਠੀਕ ਹੈ ਨਾ? ਤੁਸੀਂ ਉਹਦਾ ਕੋਈ ਨਾ ਕਰੋ, ਮੈਂ ਪਕਾ ਕੇ ਦੇ ਦਿਆ ਕਰੂੰ ਦੋ ਰੋਟੀਆਂ।
ਮੈਂ ਤਾਂ ਸਮਝ ਨਹੀਂ ਆਉਂਦੀ ਵੀ ਅੱਗੇ ਗੱਲ ਕਰਨ ਦੀ ਕੀ ਲੋੜ ਸੀ ਦੀਦੀ।
ਅੱਗੇ ਮਾਂ ਮੈਨੂੰ ਆ ਕੇ ਕਹੇ ਤੂੰ ਸਿੱਧਾ ਬੋਲਿਆ ਕਰ ਆਪਦੀ ਭਰਜਾਈਆਂ ਨੂੰ। ਲੈ ਦੇਖ ਲਓ
ਨਾ ਅੱਗੇ ਕਿਹਨੂੰ ਕਰੀ? ਉਹਦੀ ਮਾਂ ਨੂੰ ਕਹੀ ਆ ਭਈ ਤੇਰੀ ਧੀ ਹੈਗੀ, ਦੇਖ ਉਹਨੂੰ ਸਮਝਾ ਮਾੜਾ ਮੋਟਾ। ਹੋਰ ਅੱਗੇ ਨੂੰ ਕੀ
ਓਹੋ, ਮੈਂ ਤਾਂ ਫਿਰ
ਸਮਝਾਉਣ ਨੂੰ
ਬਾਹਰ
ਫਿਰ ਤੁਹਾਨੂੰ
ਮੈਂ
ਭੱਗ ਗਈ?
ਕੀ ਕਹਿ ਗਈ ਸੀ?
ਬੋਲੀਆਂ ਬੋਲੀ ਤੁਰੀ ਫਿਰਦੀ ਆ ਮੈਂ।
ਨਹੀਂ ਮੈਂ ਕਦੋਂ ਕਿਹਾ ਤੈਨੂੰ ਬੋਲੀਆਂ ਤੂੰ?
ਸਮਝਾਉਣ ਨੂੰ ਉਹਨਾਂ ਨੇ ਕਿਹੜਾ ਤੁਹਾਨੂੰ ਰੁੱਖਾ ਬੋਲਿਆ ਹੈਗਾ, ਉਹ ਤਾਂ ਪਿਆਰ ਨਾਲ ਕਿਹਾ ਉਹਨਾਂ ਨੇ।
ਉੱਤੋਂ ਜਵਾਕਾਂ ਨੂੰ ਤੁਸੀਂ ਮੱਤ ਦਿੰਦੇ ਹੋ ਵੀ ਗਾਹ ਦਾਦੇ ਤੇ ਪਾਣੀ ਪਾ ਦੇ।
ਮੈਂ ਉਹ ਕਰਦੀ ਆ ਵੀ
ਮੈਂ ਕਦੋਂ ਕਿਹਾ ਮੰਮੀ ਉਹਨੂੰ
ਉਹ
ਚੱਲ
ਦਾਦੇ ਦੇ ਪਾਣੀ ਪਾ ਦੇ?
ਮਾਂ,
ਮੇਰੀਆਂ ਭਰਜਾਈਆਂ ਨੇ ਭਰਜਾਈਆਂ ਨੇ ਲੈ ਥੋੜੀ ਹੁੰਦਾ ਹੁੰਦਾ। ਉਧਰੋਂ ਮੁੰਡੇ ਨੂੰ ਇਹੋ ਜਿਹਾ ਕੁਛ ਸਿਖਾ ਰੱਖਿਆ, ਜਵਾਕ ਝੂਠ ਨਹੀਂ ਬੋਲਦੇ ਹੁੰਦੇ, ਤੂੰ ਹੀ ਸਿਖਾਉਂਦੀ ਹੋਣੀ ਇਹੋ ਜਿਹੀਆਂ ਕਰਤੂਤਾਂ ਉਹਨੂੰ।
ਅੱਜ ਅੱਜ ਤਾਂ ਅਸੀਂ ਬੈਠੇ ਆ, ਕੱਲ ਨੂੰ ਅਸੀਂ ਅੱਖਾਂ ਮੀਚ ਕੇ ਫਿਰ ਤੁਸੀਂ ਚੰਗਾ ਵਰਤੋਗੇ।
ਆਹੋ ਚੱਲ ਮੈਂ ਸਿਖਾਉਣੀ ਆ, ਫਿਰ ਮਾਰ ਦੋ ਉਹਨੂੰ ਕੁੱਟ-ਕੁੱਟ ਕੇ, ਮੈਂ ਸਿਖਾਉਣੀ ਆ।
ਉਹ ਭਾਬੀ ਲੈ
ਸੁਣ ਲਓ ਆ ਇਹਦਾ।
ਕੀ ਹੋਇਆ ਯਾਰ?
ਮਾਂ ਮੇਰੀ ਗੱਲ ਸੁਣੀ, ਤੂੰ ਨਾ ਜੇ ਕੋਈ ਗੱਲ ਹੁੰਦੀ ਹੈ ਤੂੰ ਨਾ ਕਿਹਾ ਕਰ, ਤੈਨੂੰ ਪਤਾ ਉਹ ਤਾਂ ਪਹਿਲੀ ਨਹੀਂ ਪੈਰ ਤੇ ਪਾਣੀ ਪੈਣ ਦਿੰਦੀ।
ਕੋਈ ਫਾਇਦਾ ਨਹੀਂ ਇਹਨਾਂ ਨੂੰ ਤਾਂ ਕਹਿਣ ਦਾ।
ਵੇ ਪੁੱਤ, ਮੈਂ ਤਾਂ ਕੁਛ ਨਹੀਂ ਕਹਿੰਦੀ, ਮੈਂ ਤਾਂ ਦੋਨਾਂ ਨੂੰ ਕਹਿੰਦੀ ਆ ਵੀ ਰਲ ਕੇ ਰਹੋ। ਮੈਂ ਕੀ ਕਹਿੰਦੀ ਹੈਗੀ, ਗਾਹਾਂ ਕੁੜੀ ਦੀਆਂ ਗੱਲਾਂ, ਰੋਟੀਆਂ ਦੀਆਂ ਗੱਲਾਂ, ਇਹਨਾਂ ਨੇ ਤਾਂ ਪੀਂਘ ਪਾ ਰੱਖੀ ਹੈ ਗੱਲਾਂ ਦੀ।
ਰਲ ਕੇ ਤਾਂ ਰਹੀ ਜਾਂਦੇ ਆ ਮੰਮੀ, ਹੋਰ ਕਿਵੇਂ ਰਹੀਏ?
ਫਿਰ ਪੀਂਘੇ ਪਾਉਣ ਵਾਲੀ ਗੱਲ ਹੋ ਗਈ, ਦੱਸ ਫੇਰ ਕੀ ਹੁੰਦਾ?
ਦੱਸੋ,
ਜੇ ਮੇਰੀ ਗੱਲ ਸੁਣੀ ਭਾਬੀ, ਐਂ ਤਾਂ ਕਹਿ ਦਿੰਦੀ ਅੱਛਾ ਤੁਸੀਂ ਜਵਾਕ ਦੇ ਉਹ ਜਵਾਕ ਮਾਂ ਫੇਰ ਤੁਸੀਂ, ਮੈਂ ਜਵਾਕ ਦਾ ਕਸੂਰ ਨਹੀਂ ਮੰਨਦਾ, ਮੈਂ ਤਾਂ ਭਾਬੀ ਦਾ ਕਸੂਰ ਇਹ ਮੰਨਦਾ ਵੀ ਜਦੋਂ ਉਹਨੂੰ ਝਿੜਕਦੇ ਆ ਉਹ ਉਹਦੀ ਸਾਈਡ ਕਾਹਤੋਂ ਲੈਂਦੀ ਹੈ ਹਰੇਕ ਗੱਲ ਤੇ, ਹਰੇਕ ਉਹ
ਉਹ ਜਵਾਕ ਨੂੰ ਮਾੜੀ ਮੱਤ ਦੇਈ ਜਾਂਦੀ ਆ, ਸਿਖਾਉਂਦੀ ਉਹ ਹੈ, ਉਹਨੂੰ ਤਾਂ ਹੁਣ
ਵੱਡਿਆਂ ਦਾ
ਨਹੀਂ
ਪਤਾ ਲੱਗਿਆ।
ਹੱਕ ਬਣਦਾ ਸਮਝਾਉਣ ਦਾ।
ਲੈ ਬੁੜੀਆਂ ਵਾਲੀਆਂ ਗੱਲਾਂ ਨੇ ਮਾਂ, ਉਹ ਨਹੀਂ ਸਿਖਾਉਂਦੀ ਜਵਾਕ ਨੂੰ, ਕੌਣ ਸਿਖਾ ਦੂ?
ਤਾਂ ਹੀ ਤਾਂ ਵਿਗੜਦਾ ਜਵਾਕ, ਉਹੀ ਕੋ ਦੇਖਦਾ ਵੀ ਮੇਰੀ ਮਾਂ ਇਹੋ ਜਿਹਾ ਕਰਦੀ ਹੈ।
ਹਾਂ
ਸਿਖਾਉਂਦੀ ਨਹੀਂ, ਉਹ ਰੋਕਦੀ ਨਹੀਂ ਹੈਗੀ ਉਹਨੂੰ, ਗਲਤੀ ਇਹ ਉਹਨਾਂ ਦੀ।
ਐਂ ਨਹੀਂ ਕਹਿੰਦੀ ਹੈਗੀ ਵੀ ਬਈ ਤੇਰੇ ਚਾਚਾ ਚਾਚੀ ਨੇ ਜਾਂ ਤੇਰਾ ਦਾਦਾ ਹੈ ਕੁੱਟਣਗੇ ਤੈਨੂੰ ਮਾਰਨਗੇ, ਅਸਾਂ ਉਹਨੂੰ ਇਹ ਗੱਲ ਕਹਿੰਦੀ ਐਂ ਕਿਵੇਂ ਤੇਰੇ ਹੱਥ ਲਾ ਦੇਣਗੇ, ਐਂ ਕਿਵੇਂ ਤੇਰੇ।
ਹੂੰ, ਅੱਗੇ ਨਾ ਕਿਤੇ ਪਾਣੀ ਪਾਤਾ, ਅੱਗੇ ਨਾ ਉਹਨੇ ਸ਼ਰਾਰਤ ਕਰਤੀ।
ਉਹ ਸ਼ਰਾਰਤਾਂ ਤਾਂ ਪਹਿਲਾਂ ਵੀ ਕਰਦਾ ਹੁੰਦਾ।
ਨਹੀਂ, ਉਹ ਤਾਂ ਜਵਾਕ ਦੇ ਸਾਹਮਣੇ ਆਪਾਂ ਨੂੰ ਦੁਸ਼ਮਣ ਬਣਾਈ ਜਾਂਦੀ ਹੈ, ਅੱਖਾਂ ਸਾਹਮਣੇ ਉਹਦੇ।
ਉਹ ਮੇਰੀ ਗੱਲ ਸੁਣ ਮਾਂ, ਉਹ ਤਾਂ ਜਵਾਕ ਤਾਂ ਇਹੋ ਜਿਹਾ, ਹੁਣ ਤੇਰੇ ਨਾਲ ਗੁੱਸੇ ਹੋ ਕੇ ਵਗ ਗਿਆ, ਹੁਣ ਤੈਂ ਮਾਰਿਆ ਉਹਦੇ, ਉਹ ਤਾਂ ਨਹੀਂ ਪਤਾ ਪੰਜ ਮਿੰਟਾਂ ਨੂੰ ਤੇਰੀ ਗੋਦੀ ਚ ਆ ਕੇ ਬਹਿ ਜੇ।
ਹੋਰ ਉਹੀ ਤਾਂ ਗੱਲ ਆ ਪੁੱਤ, ਬੱਚੇ ਦਾ ਕੀ ਹੈ, ਬੱਚਾ ਤਾਂ ਰੱਬ ਦਾ ਰੂਪ ਹੁੰਦਾਗਾ।
ਉਹ ਕਿਹੜਾ ਦਿਲ ਕਰਦਾ ਜਵਾਕਾਂ ਦੇ ਮਾਰਨ ਨੂੰ, ਬਥੇਰੇ ਵਾਰੀ ਸਮਝਾਇਆ, ਅੱਜ ਵੱਜ ਗਿਆ ਮੈਥੋਂ, ਫਿਰ ਇਹ ਚ ਕੀ ਹੋ ਗਿਆ?
ਹਾਂ ਚੱਲ ਕੋਈ ਨਾ,
ਤੂੰ ਨਾ Lovepreet ਨੂੰ ਐਂ ਕਹਦੀ ਉਹ ਦੋ ਦਿਨ ਆਈ ਐ, ਐਵੇਂ ਕਾਹਦੇ ਵਾਸਤੇ ਐਵੇਂ ਦੰਦਾ ਧਰਾਉਣਾ ਉਹਦਾ ਹਨਾ, ਉਹਨੂੰ ਕਹਦੇ ਕਹਦੇ ਵੀ ਭਾਈ ਤੂੰ ਚੁੱਪੇ ਰਿਹਾ ਕਰ।
ਚੱਲ ਤੂੰ ਨਾ ਬੋਲਿਆ ਕਰ, ਠੀਕ ਹੈ ਨਾ? ਉਹ
ਮੈਂ ਕਿੱਥੇ ਬੋਲਦੀ ਆ ਮੰਮੀ, ਮੈਂ ਤਾਂ ਚੁੱਪ ਬੈਠੀ ਹੋਈ ਹੁੰਦੀ।
ਬਸ ਚੱਲ ਚੰਗਾ, ਹੋਰ ਕਰੋ ਆਰਾਮ ਕਰ ਲਓ।
ਚੱਲ ਕਰ ਲੋ ਕੰਮ ਯਾਰ।
ਮੈਂ ਤਾਂ ਆਪ ਇੱਕ ਮਿੰਟ ਹੁਣ ਰੈਸਟ ਲੱਗੀ ਸੀ ਕਰਨ,
ਪਾਣੀ ਪੀ ਲਿਆ ਲਿਆ ਕਦੇ ਮਾਂ?
ਬਸ ਪੀ ਲਿਆ,
ਚੱਲ ਕੋਈ ਨਾ, ਨਾ ਬਸ ਰਹਿਣ ਦੇ,
ਜੋ ਦੇਖਿਆ ਬਾਹਰ ਇੰਨਾ ਝੱਜੂ ਪੈ ਰਿਹਾ।
ਆਪ ਹੀ ਪੀ ਲੈਂਦਾ ਹੈ, ਪਤਾ ਹੁੰਦਾ ਮੈਨੂੰ।
ਮੈਂ ਲਿਆ ਦਿੰਨੀ ਆ ਪਾਣੀ ਤਾਂ ਬਾਪੂ ਜੀ।
ਬਸ ਕੋਈ ਨਾ ਪੁੱਤ,
ਚੱਲ ਕੋਈ ਨਾ, ਜਮੀ ਸ਼ਰਮ ਲਾ ਰੱਖੀ ਹੈ।
ਚੱਲ ਕੋਈ ਨਾ ਯਾਰ, ਜਿਹੜਾ ਕੁਛ ਹੋ ਗਿਆ ਠੀਕ ਹੈ।
ਉਹ ਐਸੇ ਗੱਲ ਦੇ ਮਾਰੇ ਬਾਪੂ ਚੁੱਪ ਹੋ ਜਾਂਦੇ, ਐਸੇ ਗੱਲ ਦੇ ਮਾਰੇ ਨਹੀਂ ਘਰੇ ਛੇਤੀ ਵੜਦੇ ਹੈਗੇ ਨਾ ਆਪਾਂ। ਮੈਂ ਤਾਂ ਹੁਣ ਉਹਨੂੰ ਬੁਲਾਉਂਦਾ ਵੀ ਘੱਟਾਂ ਜਵਾਕ ਨੂੰ, ਹੁਣ ਜੀ ਤਾਂ ਆਪਦਾ ਵੀ ਕਰਦਾ ਵੀ ਬੁਲਾ ਲਈਏ, ਪਰ ਜਦੋਂ ਕਹਾਂ ਤਾਂ ਹੁਣ ਭਾਬੀ ਪੁੱਠਾ ਹੀ ਪੁੱਠਾ ਬੋਲਦੀ ਹੈ, ਫਿਰ ਬੰਦਾ ਕੀ ਕਰੇ?
ਹੋਰ ਮਨ ਅੱਕ ਜਾਂਦਾ, ਬੰਦਾ ਕਰੂਗਾ ਵੀ ਕੀ।
ਹੂੰ
ਚੱਲ ਤੂੰ ਮਾੜਾ ਹੁਣ ਇੱਥੇ ਨਾ ਬੈਠਾ ਰਹਿ, ਮਾਰਿਆ ਖੇਤ ਕੂਤ ਗੇੜਾ ਮਾੜਾ ਮੋਟਾ।
ਜਾਨਾ ਖੇਤ ਕੀ ਬਟੇਰ ਬੀਜੀ ਐ।
ਉਹ ਬਟੇਰ ਨਹੀਂ ਬੀਜੀ, ਕੋਈ ਪਸ਼ੂ ਪਸ਼ੂ ਆ ਜਾਂਦਾ, ਮਾੜਾ ਮੋਟਾ ਨਿਗਾਹ ਤਾਂ ਮਾਰਨ ਦਾ ਹੱਕ ਹੀ ਹੈਗਾ ਖੇਤ ਜਾਣ ਦਾ। ਅੱਜ ਕੱਲ੍ਹ ਥਾਂ ਥਾਂ ਤੋਂ ਕੇਬਲਾਂ ਲਈ ਜਾਂਦੀਆਂ ਨੇ, ਮਾੜਾ ਮੋਟਾ ਤਾਂ ਦੇਖਣ ਦਾ ਹੱਕ ਹੈਗਾ। ਇਹਦਾ ਮਤਲਬ ਇਹ ਤਾਂ ਨਹੀਂ ਜੇ ਬਟੇਰ ਨਹੀਂ ਬੀਜੀ ਤਾਂ ਖੇਤ ਹੀ ਨਾ ਜਾਓ।
ਚੰਗਾ ਜਾਨਾ, ਸਾਰਾ ਟੱਬਰੇ ਕਿਲੋ ਨੂਨ ਲੱਕ ਨਾਲ ਬੰਨੀ ਫਿਰਦਾ।
ਹਾਂ ਬੰਨੀ ਕਰਦਾ ਨੂਨ, ਕੰਮ ਦੀ ਗੱਲ ਕਹਿ ਦੂੰ ਤਾਂ ਨੂਨ ਬੰਨ ਲਿਆ ਬਸ।
ਉਹਨਾਂ ਨੂੰ ਲਾਉਣੀ ਆ ਫੋਨ।
ਹੈਲੋ, ਹਾਂਜੀ, ਕਿਵੇਂ ਹੋ? ਮੈਂ ਨਹੀਂ ਵਧੀਆ, ਤਾਂ ਹੀ ਤਾਂ ਤੁਹਾਨੂੰ ਫੋਨ ਲਾਇਆ। ਸਾਡਾ ਤਾਂ ਨਾ ਇਹਨਾਂ ਨੇ ਜੀਣਾ ਹਰਾਮ ਕਰਿਆ ਪਿਆ ਜਮਾ। ਜੂਬੀ ਦੇ ਕਦੇ ਤਾਂ ਕੋਈ ਥੱਪੜ ਮਾਰਦਾ, ਕਦੇ ਕੋਈ ਥੱਪੜ ਮਾਰਦਾ। ਨਾ ਉਹ ਵੇਚਿਆ ਹੋਇਆ ਜਵਾਕ ਆ। ਆਹੋ, ਕਦੇ ਕੋਈ ਥੱਪੜ ਮਾਰੂ, ਅੱਜ ਹੁਣ ਡੈਡੀ ਨੇ ਮਾਰਿਆ, ਪਹਿਲਾਂ ਪ੍ਰੀਤ ਨੇ ਮਾਰਿਆ, ਫਿਰ ਇਸ਼ੂ ਨੇ ਮਾਰਿਆ। ਨਾ ਜੇ ਕੋਈ ਗੱਲ ਹੈ ਐਵੇਂ ਦੀ, ਫਿਰ ਉਹਨੂੰ ਸਮਝਾਉਣ ਪਿਆਰ ਨਾਲ, ਥੱਪੜ ਕਿਉਂ ਮਾਰਦੇ ਨੇ ਵਿਚਾਰੇ ਦੇ? ਥੱਪੜ ਮਾਰ ਮਾਰ ਹੀ ਮਾਰ ਦੇਣਗੇ ਉਹਨੂੰ ਤਾਂ। ਮੇਰੀ ਗੱਲ ਸੁਣ ਲਓ, ਜਾਂ ਤਾਂ ਉਹਨਾਂ ਨੂੰ ਸਮਝਾ ਦਿਓ, ਨਹੀਂ ਮੈਂ ਤਾਂ ਆਪਦੇ ਪੁੱਤ ਨੂੰ ਲੈ ਕੇ ਪੇਕੇ ਬਹਿ ਜੂੰਗੀ ਭਈ। ਮੈਥੋਂ ਨਹੀਂ ਦੇਖਿਆ ਜਾਂਦਾ ਕੰਜਰ ਕਲੇਸ਼ ਉਰੇ ਰੋਜ਼ ਦਾ। ਇੱਕ ਦਿਨ ਚ ਤਿੰਨ ਤਿੰਨ ਵਾਰ ਕੁੱਟਦੇ ਹੁੰਦੇ ਨੇ ਜਵਾਕ ਨੂੰ, ਐ ਵਿਗੜੂਗਾ ਉਹ। ਹਾਲੇ ਉਲਟਾ ਮੇਰੇ ਤੇ ਪੈਂਦੇ ਨੇ ਕਿ ਤੂੰ ਸਿਖਾਉਂਦੀ ਆ ਉਹਨੂੰ। ਨਾ ਮੈਂ ਕੀ ਸਿਖਾਉਂਦੀ ਆ ਉਹਨੂੰ ਗਲਤ? ਆਪਦੇ ਜਵਾਕ ਨੂੰ ਕੋਈ ਗਲਤ ਸਿਖਾਉਂਦਾ ਹੁੰਦਾ? ਐ ਜਵਾਕ ਚੌੜ ਤਾਂ ਕਰਦੇ ਹੁੰਦੇ ਨੇ ਦੱਸ। ਆਹੋ, ਜੇ ਤਾਂ ਸਮਝਾਉਣਾ ਉਹਨਾਂ ਨੂੰ ਸਮਝਾ ਲਓ, ਨਹੀਂ ਮੈਂ ਤਾਂ ਜਾਨੀ ਆ ਭਈ ਫਿਰ। ਹਾਂ, ਉਹ ਵਿਚਾਰਾ ਇੰਨਾ ਰੋਂਦਾ ਸੀ, ਚੌੜ ਤਾਂ ਕਰੂਗਾ ਹੀ ਜਵਾਕ ਹੋਣਾ। ਤੁਸੀਂ ਵੀ ਉਹ ਬੋਲੀ ਜਾਂਦੇ ਹੋ ਉਹਨੂੰ। ਜਵਾਕ ਨੇ ਚੌੜ ਤਾਂ ਕਰਨੀ ਹੁੰਦੀ ਹੈ। ਹੁਣ ਹੋਰ ਛੁੱਟੀਆਂ ਹੋ ਰਹੀਆਂ ਨੇ ਉਹਨੂੰ, ਪਹਿਲਾਂ ਸਕੂਲ ਸਮਝ ਆਉਂਦਾ ਸੀ ਚੱਲ ਵਿਚਾਰਾ, ਹੁਣ ਘਰੇ ਰਹਿੰਦਾ, ਚੌੜ ਤਾਂ ਕਰਨੀ ਆ, ਹੋਰ ਕਿਹਦੇ ਨਾਲ ਚੌੜ ਕਰੂਗਾ ਉਹ? ਚੱਲ ਦੇਖ ਲਓ ਤੁਸੀਂ, ਜਾਂ ਤਾਂ ਆ ਜਿਓ, ਇਹਨਾਂ ਨੂੰ ਸਮਝਾ ਦਿਓ, ਨਹੀਂ ਮੈਂ ਵਗ ਜੂੰਗੀ ਫਿਰ ਆਪਦੇ ਪੁੱਤ ਨੂੰ ਲੈ ਕੇ ਪੇਕੇ। ਦੇਖ ਫਿਰ ਤਾਂ ਕੋਈ ਹੱਲ ਨਹੀਂ ਬਣਦਾ ਹੈਗਾ, ਮੈਂ ਨਹੀਂ ਮੁੜ ਕੇ ਆਉਂਦੀ ਹੈਗੀ ਇੱਥੇ। ਹਾਂ, ਠੀਕ ਹੈ, ਠੀਕ ਹੈ ਜੀ।
ਹੂੰ। ਅੱਛਾ ਬਾਈ, ਠੀਕ ਹੈ ਬਾਈ। ਹੁਣ ਬਾਈ ਮੈਂ ਬੋਲਾਂ, ਤੂੰ ਆਪਦੀਆਂ ਤਾਂ ਸੁਣਾਤੀਆਂ। ਭਾਬੀ ਨੇ ਜਿਹੜਾ ਕੁਝ ਵੀ ਤੈਨੂੰ ਦੱਸਿਆ ਉਹ ਸਾਰਾ ਕੁਝ ਝੂਠ ਹੈ। ਪੂਰਾ ਝੂਠ ਵੀ ਨਹੀਂ ਹੈਗਾ, ਅੱਧਾ ਝੂਠ ਹੈ। ਹਾਂ, ਇਹ ਹੈ ਨਹੀਂਗਾ ਵੀ ਅਸੀਂ ਜਵਾਕ ਦੇ ਮਾਰਦੇ ਨਹੀਂ, ਜਾਂ ਇਹ ਵੀ ਨਹੀਂ ਹੈਗਾ ਵੀ ਅਸੀਂ ਜਵਾਕ ਦੇ ਕਦੇ ਮਾਰਿਆ ਨਹੀਂ। ਭਾਈ ਜਿੱਥੇ ਗਲਤੀ ਕਰਦਾ ਉੱਥੇ ਕਈ ਵਾਰੀ ਮਾਰਨਾ ਵੀ ਪੈਂਦਾ, ਪਰ ਐਂ ਜਲਾਦਾਂ ਵਾਂਗੂ ਥੋੜੀ ਕੁੱਟਦੇ ਆ ਬਾਈ, ਸਾਨੂੰ ਵੀ ਪਿਆਰ ਹੈ ਵੀਰੇ। ਹੁਣ ਬਾਈ ਜੇ ਕਈ ਵਾਰੀ ਹੁਣ ਹੁਣ ਬਾਪੂ ਦੇ ਮੂੰਹ ਤੇ ਪਾਣੀ ਦਾ ਗਲਾਸ ਮਾਰਿਆ, ਹੁਣ ਬਾਪੂ ਨੇ ਮਾੜਾ ਜਿਹਾ ਲਾਤਾ ਬਈ ਉਹਦੇ, ਫਿਰ ਭਾਬੀ ਨੇ ਉਹ ਬਵਾਲ ਕਰਿਆ ਜਿਹੜਾ ਨਾ ਕਰਨਾ ਹੋਵੇ ਬਾਈ। ਫਿਰ ਭਾਬੀ ਲੈ ਵੀ ਬਾਈ ਯਾਰ ਤੂੰ ਤਾਂ ਹਾਂ। ਹੁਣ ਭਾਬੀ ਪਤਾ ਕੀ ਹੈ, ਜੇ ਉਹਨੂੰ ਮਾੜਾ ਜਿਹਾ ਝਿੜਕ ਵੀ ਦਿੰਨੇ ਆ ਜਾਂ ਉਹਦੀ ਚਾਚੀ ਝਿੜਕ ਦਿੰਦੀ ਹੈ ਤਾਂ ਭਾਬੀ ਉਹਦੀ ਸਾਈਡ ਲੈ ਲੈਂਦੀ ਹੈ, ਤੁਸੀਂ ਮੇਰੇ ਜਵਾਕ ਨੂੰ ਮਾਰੋਗੇ, ਤੁਸੀਂ ਮੇਰੇ ਐਂ ਕਰੋਗੇ। ਬਾਈ ਹੁਣ ਘਰ 'ਚ ਇੱਕ ਇੱਕ ਤਾਂ ਜਵਾਕ ਆ ਹੁਣ। ਹਾਂ, ਐਡੇ ਪਾਗਲ ਤਾਂ ਬਾਈ ਅਸੀਂ ਵੀ ਨਹੀਂ ਹੈਗੇ ਬਾਈ। ਜਵਾਕ ਦਾ ਤਾਂ ਕੋਈ ਕਸੂਰ ਹੀ ਨਹੀਂ, ਆਪਾਂ ਤਾਂ ਜਵਾਕ ਨੂੰ ਕਹਿੰਦੀ ਨਹੀਂ ਕੋਈ ਗੱਲ ਨਹੀਂ, ਜਵਾਕ ਤਾਂ ਚੌੜ ਕਰਦਾ ਹੀ ਹੈ। ਪਰ ਫਿਰ ਜੇ ਇੱਕ ਟਾਈਮ ਉਹਨੂੰ ਘੂਰਤਾ, ਇਹਦਾ ਮਤਲਬ ਇਹ ਥੋੜੀ ਆ ਬਾਈ ਵੀ ਅਸੀਂ ਉਹਦੇ ਦੁਸ਼ਮਣ ਆ। ਸਾਡੇ ਨਾਲ ਤਾਂ ਬਾਈ ਹੁਣ ਭਾਬੀ ਬੋਲਣੀ ਨਹੀਂ ਦਿੰਦੀ, ਨਾ ਆਪ ਬੋਲੇ, ਅੱਗੇ ਤੁਸੀਂ ਮੇਰੇ ਜਵਾਕ ਨੂੰ ਕੁੱਟਦੇ ਹੋ।
ਹੋਰ ਫਿਰ ਬਈ ਮੈਂ ਪ੍ਰੀਤ ਨੂੰ ਕਹਿਤਾ, ਮੈਂ ਕਿਹਾ ਚੱਲ ਭਾਈ ਨਾ ਬੋਲਿਆ ਕਰ। ਹੁਣ ਬਈ ਜਵਾਕ ਆ ਜਾਂਦਾ ਸਾਡੇ ਕਮਰੇ 'ਚ, ਹੁਣ ਨਾ ਬੁਲਾਈਏ ਉਹਨੂੰ, ਐਂ ਦੱਸ। ਜਾਂ ਹੁਣ ਮੇਰੇ ਲਵੇ ਆ ਜਾਂਦਾ ਬਈ, ਹੁਣ ਨਾ ਨਾ ਬੁਲਾਈਏ, ਜਵਾਕ ਤਾਂ ਜਵਾਕ ਹੈ ਬਈ। ਬਈ ਦੇਖ ਆਪਾਂ ਤਾਂ ਕੁਝ ਬੋਲਦੇ ਨਹੀਂ ਹੈਗੇ, ਫਿਰ ਗੱਲ ਹੋਰ ਬਣ ਜਾਂਦੀ ਹੈ ਹਨਾ, ਗੱਲ ਵੱਧ ਜਾਂਦੀ ਹੈ। ਮੈਂ ਤਾਂ ਪ੍ਰੀਤ ਨੂੰ ਵੀ ਕਹਿਤਾ ਬਈ ਤੂੰ ਹੀ ਦੇਖ ਲਈ ਸਮਝਾ ਕੇ, ਜੇ ਭਾਬੀ ਸਮਝੂਗੀ। ਐਂ ਤਾਂ ਬਈ ਉਹ ਜਵਾਕ ਨੂੰ ਹੱਥਾਂ 'ਚੋਂ ਕੱਢ ਲੂਗੀ, ਫਿਰ ਆਪ ਹੀ ਤੁਹਾਨੂੰ ਦੁੱਖ ਦੇਊਗਾ ਕੱਲ੍ਹ ਨੂੰ। ਚੱਲ ਠੀਕ ਆ ਬਈ। ਹਾਂ ਬਈ ਠੀਕ ਆ, ਓਕੇ।
ਕੀ ਹਾਲ ਹੈ ਬਈ?
ਓ ਕਿਵੇਂ ਨੰਨੂ, ਕੀ ਹਾਲ ਨੇ?
ਵਧੀਆ ਬਈ। ਠੀਕ ਹੈ ਬਈ, ਤੂੰ ਦੱਸ।
ਵਧੀਆ ਬਈ। ਤੂੰ ਪਤੰਦਰਾ ਨਾ ਕੋਈ ਸੁੱਖ ਨਾ ਸੁਨੇਹਾ ਨਾ ਫੋਨ ਹੈ।
ਉਹ ਤਾਂ ਬਈ ਭੈਣ ਨੇ ਫੋਨ ਕੀਤਾ ਸੀ, ਕਹਿੰਦੀ ਮੈਨੂੰ ਆ ਕੇ ਲੈ ਜਾ, ਪਰ ਮੈਂ ਆਏ ਗਿਆ, ਅੱਜ ਫ੍ਰੀ ਸੀਗਾ।
ਅੱਛਾ, ਭਾਬੀ ਨੇ ਫੋਨ ਕਰਿਆ ਤੀ।
ਹਾਂ ਬਈ।
ਚੱਲ ਵਧੀਆ ਕਰਿਆ, ਹੁਣ ਤਾਂ ਤੂੰ ਚੋਬਰ ਹੋ ਗਿਆ, ਲੈਣ ਆ ਜਾਇਆ ਕਰ ਹੈ।
ਹਾਂ ਬਈ।
ਚੱਲ ਵਧੀਆ ਕਰਿਆ। ਹੋਰ ਫਸਲ ਬਾੜੀ?
ਹੋਰ ਬਈ ਮਾਸੀ ਹੋਰੀ ਠੀਕ ਨੇ?
ਹਾਂ ਵਧੀਆ, ਸਾਰੇ ਠੀਕ ਠਾਕ ਉਰੀ ਹੋਣੇ ਕਿਤੇ। ਤੂੰ ਹੋਰ ਸੁਣਾ, ਫਸਲ ਬਾੜੀ ਕਿਵੇਂ ਹੈ?
ਹੋਰ ਵਧੀਆ ਬਈ। ਫਸਲ ਬਾੜੀ ਵਧੀਆ।
ਪਰਨਾ ਸੋਹਣਾ ਲੱਗਦਾ ਓਏ ਤੇਰੇ ਬੰਨਿਆ ਕਰ।
ਬਸ ਉਹੀ ਬੰਨ ਲੈਣੇ ਕਦੇ ਕਦੇ।
ਹਾਂ ਨਾ ਵਧੀਆ ਕਰਿਆ।
ਲੈ ਵਾਹ ਪੁੱਤ,
ਲੈ
ਮਾਸੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਕਦੋਂ ਆਇਆ ਸੀ? ਕੋਈ ਫੋਨ ਫਾਨੇ ਨਹੀਂ ਕੀਤਾ ਸਾਨੂੰ ਪਤਾ।
ਹੁਣੇ ਆਏ ਸੀ ਮਾਸੀ, ਉਹ ਭੈਣ ਨੇ ਫੋਨ ਕੀਤਾ ਸੀ, ਕਹਿੰਦੀ ਮੈਨੂੰ ਆ ਕੇ ਲੈ ਜਾ।
ਅੱਛਾ, ਆ ਕੇ ਲੈ ਜਾ।
ਹਾਂ, ਉਹ ਮੈਂ ਕਿਹਾ ਚੱਲ ਅੱਜ ਫ੍ਰੀ ਆਂਗਾ, ਮੈਂ ਆਏ ਗਿਆ।
ਬਾਈ ਨਾਲ ਊਂ ਕਹੇ ਤਾਂ ਹੋਣਾ ਵੀ ਦੋ ਦਿਨ ਪੇਕੇ ਲਾਇਆ ਹੂੰ।
ਸਤਿ ਸ਼੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ। ਆਇਆ ਤੇਰੇ ਮਾਮੇ ਕੋਲ ਬਹਿ ਜਾ।
ਲੈ ਬਈ ਨਾਨਕੇ
ਚੱਲੀਏ ਫਿਰ।
ਆ ਜਾ।
ਚੱਲ ਪਿਆ ਹੈ, ਨਾਨਕੇ ਚੱਲ ਪਿਆ।
ਮਾਮਾ ਆਇਆ ਤੇਰਾ।
ਆਇਓ ਚੱਲੀਏ ਫਿਰ।
ਲੈ ਭਾਬੀ ਹੁਣ ਤਾਂ ਆਇਆ ਹਲੇ,
ਕਿਉਂ ਕੁੜੇ, ਕੋਈ ਚਾਹ ਨਾ ਪਾਣੀ ਨਾ ਹੈ ਤਾਂ ਪਾਣੀ ਦੇ ਗਲਾਸ ਵੀ ਨਹੀਂ ਪੀਤਾ।
ਕੋਈ ਨਾ, ਉੱਥੇ ਜਾ ਕੇ ਪੀ ਲਾਂਗੇ ਚਾਹ ਪਾਣੀ ਪਿੰਡ।
ਇਹਨੂੰ ਪਾਣੀ ਤਾਂ ਲਿਆ ਦੇ।
ਕੋਈ ਗੱਲ ਨਹੀਂ।
ਜਦੋਂ ਤੁਹਾਨੂੰ ਮੇਰੀ ਕਦਰ ਨਹੀਂ ਹੈਗੀ, ਇਹਦੀ ਕਿੱਥੋਂ ਹੋਊਗੀ?
ਲੈ
ਕੁੜੇ ਕਾਹਦੀ ਕਦਰ ਲੈ ਹੈਂ
ਭਾਬੀ ਤੂੰ ਤਾਂ ਹੋਰ ਹੀ ਗੱਲਾਂ ਲੱਗੀ ਕਰਨ।
ਸਤਿ ਸ਼੍ਰੀ ਅਕਾਲ ਬਈ।
ਮੈਂ ਤਾਂ ਜਾਣੀ ਆ,
ਸਤਿ ਸ਼੍ਰੀ ਅਕਾਲ। ਠੀਕ ਹੈ ਬਾਈ?
ਹਾਂ ਬਈ ਵਧੀਆ।
ਪਾਣੀ ਦਿੱਤਾ ਬਾਈ ਨੂੰ ਕਿਸੇ ਨੇ?
ਓਏ ਆ ਜਾ ਉਰੇ, ਆ ਜਾ ਉਰੇ।
ਲੋੜ ਨਹੀਂ ਹੈਗੀ ਪਾਣੀ ਦੀ, ਉੱਥੇ ਜਾ ਕੇ ਪੀ ਲਾਂਗੇ ਅਸੀਂ ਤਾਂ।
ਲਿਆ ਦੇ ਪ੍ਰੀਤ ਪਾਣੀ ਲਿਆ ਦੇ।
ਬਈ ਤੂੰ ਐ ਕਿਉਂ ਬੋਲੀ ਜਾਂਦੀ ਆ?
ਕਾਹਨੂੰ ਬੋਲਦੀ ਆ? ਥੱਪੜ ਮਾਰੀ ਜਾਂਦੇ ਨੇ ਸਵੇਰ ਦੇ ਵਿਚਾਰੇ ਦੇ, ਕਦੇ ਕੋਈ ਮਾਰਦਾ, ਕਦੇ ਕੋਈ ਮਾਰਦਾ।
ਕਿਉਂ, ਕੀ ਗੱਲ ਹੋ ਗਈ?
ਯਾਰ ਨੰਨੂ
ਪੁੱਤ,
ਹਾਂ ਬਈ।
ਗੱਲ
ਨਿੱਕੀ
ਦੱਸ ਦੇ ਮਾਂ ਤੂੰ। ਚੱਲ ਕੋਈ ਨੀ
ਕੀ ਹੋ ਗਿਆ? ਅੱਛਾ, ਕਿਵੇਂ ਮੈਨੂੰ?
ਸਤਿ ਸ਼੍ਰੀ ਅਕਾਲ ਮਾਸੜੀ।
ਸਤਿ ਸ਼੍ਰੀ ਅਕਾਲ।
ਹੁਣ ਪੁੱਛਣ ਵਾਲੇ ਆ ਗਏ ਹਾਲ ਚਾਲ।
ਠੀਕ ਹੈ।
ਹਾਂ ਜੀ ਵਧੀਆ ਜੀ।
ਬਹਿ ਆਪਾਂ।
ਨਿੱਕੀ ਨਿੱਕੀ ਗੱਲ ਨਹੀਂ ਵਧਾਉਣੀ ਦੇ ਐਵੇਂ।
ਨਿੱਕੀ ਜਿਹੀ ਗੱਲ ਹੈ ਮੰਮੀ ਇਹ।
ਹੋਰ ਹੁਣ
ਕੀ ਹੋ ਗਿਆ ਸਾਰਾ?
ਹਾਂ, ਨਿੱ ਤੁਹਾਡੇ ਵਾਸਤੇ ਨਿੱਕੀ ਹੈ, ਮੇਰੇ ਵਾਸਤੇ ਤਾਂ ਪੂਰੀ ਵੱਡੀ ਗੱਲ ਹੈ ਇਹ।
ਉਹ ਹੋਣਾ ਕੀ ਹੈ, ਆਹ ਦੇਖ ਲੈ ਊਈਂ ਨੰਨੂ ਨੂੰ ਵਿਚਾਰੇ ਨੂੰ।
ਇੱਕ ਮਿੰਟ ਬਾਈ। ਹਾਂਜੀ ਮਾਸੀ, ਦੱਸੋ ਕੀ ਗੱਲ ਹੋ ਗਈ?
ਗੱਲ ਯਾਰ ਨੰਨੂ ਕੁਛ ਨਹੀਂ ਹੋਈ,
ਕੋਈ ਗੱਲ ਨਹੀਂ ਹੋਈ ਪੁੱਤ, ਇਹਨੂੰ ਪੁੱਛ ਲੈ।
ਹਾਂ
ਗੱਲ ਕੁਛ ਨਹੀਂ ਹੋਈ, ਗੱਲ ਮੈਂ ਤੈਨੂੰ ਦੱਸ ਦਿੰਨਾ।
ਲੋ ਬਾਈ, ਪਾਣੀ ਪੀਓ ਪਹਿਲਾਂ।
ਪਹਿਲਾਂ ਪਾਣੀ ਪੀ ਲੈ। ਓ ਬੇਲੀ
ਹਾਂ ਬਾਈ।
ਇਹ ਤਾਂ ਤੈਨੂੰ ਸੱਚੀਆਂ ਝੂਠੀਆਂ ਲਾਉਣਗੇ ਹੁਣ। ਪਹਿਲਾਂ ਮੈਂ ਤੇਰੇ ਬਾਈ ਨੂੰ ਕੀਤਾ ਸੀ ਫੋਨ, ਤੂੰ ਉਹਦੇ ਕੋਲ ਚੁਗਲੀਆਂ ਲਾਤੀਆਂ ਮੇਰੀਆਂ, ਉਹ ਤੋਂ ਵੀ ਉਹ ਕਰਾਤਾ।
ਇੱਕ ਮਿੰਟ ਬਾਈ।
ਦੇਖ ਭਾਬੀ, ਬਾਈ ਨੂੰ ਫੋਨ ਮੈਂ ਨਹੀਂ ਕਰਿਆ, ਬਾਈ ਨੂੰ ਫੋਨ ਪਹਿਲਾਂ ਤੂੰ ਕਰਿਆ।
ਮੈਂ ਤਾਂ ਕਰੂੰਗੀ, ਮੇਰਾ ਤਾਂ ਹੱਕ ਬਣਦਾ ਕਰਨ ਦਾ, ਉਹਦੇ ਜਵਾਕ ਨੂੰ ਕੁੱਟੀ ਜਾਂਦੇ ਹੋ।
ਫਿਰ ਜਿਹੜੀ ਗੱਲ ਭਾਬੀ ਬਾਈ ਨੇ ਮੈਨੂੰ ਪੁੱਛੀ ਮੈਂ ਦੱਸਤੀ। ਗੱਲ ਕੁਛ ਨਹੀਂ ਯਾਰ ਨੰਨੂ, ਮੈਂ ਤੈਨੂੰ ਦੱਸ ਦਿੰਨਾ। ਹੁਣ ਤੂੰ ਆ ਗਿਆ, ਚੱਲ ਗੱਲ ਤਾਂ ਇਹ ਹੋਈ ਹੈ ਵੀ ਭਈ ਇਹ ਜਵਾਕ ਹੈ, ਚੱਲ ਚੌੜ ਚਿੱਤ ਕਰਦਾ ਕਈ ਵਾਰੀ ਹਨਾ, ਬੰਦੇ ਦਾ ਚਿੱਤ ਨਹੀਂ ਰਾਜੀ ਹੁੰਦਾ, ਚੱਲ ਕਈ ਵਾਰੀ ਝਿੜਕਿਆ ਜਾਂਦਾ।
ਹੂੰ ਹਾਂ ਬਈ।
ਹੁਣ ਜਿੱਥੋਂ ਹਾਂ ਹੁਣ ਜਿੱਥੋਂ ਗੱਲ ਚੱਲੀ ਹੈ, ਭਾਪੇ ਨੇ ਪਾਣੀ ਮੰਗਾ ਲਿਆ ਹੋਣਾ, ਜਦੋਂ ਪਾਣੀ ਮੰਗਾਇਆ ਚੱਲ ਇਹਨੇ ਲਿਆ ਕੇ ਗਲਾਸ ਆਏ ਮੂੰਹ ਤੇ ਮਾਰਿਆ ਪਾਣੀ ਇਹਨੇ।
ਹਾਂ ਹਾਂ ਬਈ, ਆਪਦੇ ਨੂੰ ਝਟਕਿਆ ਜਾਂਦਾ। ਹਾਂ ਬਈ।
ਹੁਣ ਜਵਾਕ ਨੂੰ ਤਾਂ ਚੱਲ ਕੀ ਪਤਾ ਹੈ, ਚੱਲ ਹੁਣ ਭਾਪੇ ਨੇ ਲਾਤੀਆਂ ਹੋਣੀਆਂ ਦੋ ਉਂਗਲਾਂ ਗੱਲ ਤੇ ਇਹ ਰੋਣ ਲੱਗ ਗਿਆ ਆ ਕੇ, ਭਾਬੀ ਭਾਈ ਉਹੀ ਤੈਨੂੰ ਕਹਾਂ ਬੋਲੀ ਹਨਾ, ਜਿਹੜਾ ਕੁਛ ਆਉਂਦਾ ਸੀ ਭਾਬੀ ਦੇ ਮੂੰਹ 'ਚ ਉਹ ਬੋਲੀ, ਕਹਿੰਦੀ ਤੁਸੀਂ ਮੇਰੇ ਜਵਾਕ ਨੂੰ ਕੁੱਟਦੇ ਹੋ ਭਾਈ, ਜੇ ਪਿਆਰ ਕਰਦੇ ਇਹਨਾਂ ਨੂੰ ਦੇਖ ਛਿੱਤਰ ਵੀ ਵੱਜਣਗੇ, ਇਹਦੇ 'ਚ ਤਾਂ ਕੋਈ ਰੌਲਾ ਨਹੀਂ।
ਹੂੰ। ਹਾਂ ਹਾਂ ਬਈ, ਉਹ ਤਾਂ ਹੈ। ਹਾਂ ਹਾਂ।
ਠੀਕ ਹੈ
ਵੀਰੇ ਪਿਆਰ ਨਾਲ ਵੀ ਤਾਂ ਸਮਝਾ ਸਕਦੇ ਨੇ, ਥੱਪੜ ਮਾਰ ਕੇ ਕੀ ਜ਼ਰੂਰੀ ਸਮਝਾਉਣਾ ਹੈ?
ਭਾਬੀ, ਪਿਆਰ ਨਾਲ ਅਸੀਂ ਸਮਝਾਉਂਦੇ ਨਹੀਂ, ਤੂੰ ਪਹਿਲਾਂ ਮੈਨੂੰ
ਮੇਰੀ ਗੱਲ ਸੁਣ
ਮੈਂ ਤਾਂ
ਐਂ ਦੱਸੀ
ਲੈ।
ਕਦੇ ਪਿਆਰ ਨਾਲ ਦੇਖਿਆ ਨਹੀਂ, ਜਦੋਂ ਜੀ ਕਰਦਾ ਥੱਪੜ ਜੜਦਾ ਨੇ ਉਹ।
ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਇੰਨੀ ਕੁ ਗੱਲ ਨੂੰ ਐਡੀ ਵੱਡੀ ਬਣਾਉਣ ਦਾ ਕੀ ਉਹ
ਨਾ ਨਾ ਕਾਹਨੂੰ,
ਜਦੋਂ ਮੇਰੀ ਕਦਰ ਹੀ ਨਹੀਂ ਇਸ ਘਰ 'ਚ, ਮੈਂ ਤਾਂ ਜਾਊਂਗੀ ਫਿਰ।
ਹੈ।
ਤੁਸੀਂ ਮੇਰੇ ਤੋਂ ਕੀ ਕਰਵਾਉਣਾ ਹੈ?
ਭਾਬੀ, ਹੋਰ ਤੂੰ ਇੰਨੇ ਸਾਲਾਂ ਦੀ ਬਿਨਾਂ ਕਦਰ ਤੋਂ ਹੀ ਰਹਿ ਗਈ, ਮੈਨੂੰ ਇਹ ਗੱਲ ਦੱਸੀ ਤੂੰ।
ਓਹੋ,
ਪਹਿਲਾਂ ਤਾਂ ਹੈਗੀ ਸੀ ਪਰ ਹੁਣ ਨਹੀਂ ਹੈਗੀ।
ਨਿ-
ਉਹ ਕੋਈ ਤੈਨੂੰ ਬੰਦਾ ਨਹੀਂ ਬੋਲਦਾ ਭਾਈ, ਨਾ ਤੈਨੂੰ ਕੋਈ ਕੁਛ ਹੋਰ ਕਹਿੰਦਾਗਾ। ਇਹਨੂੰ ਹੁਣ
ਨਿੱਕੀਆਂ ਨਿੱਕੀਆਂ ਗੱਲਾਂ ਨਾਲ ਘਰ ਪੱਟਿਆ ਜਾਂਦਾ ਹੈ। ਠੀਕ ਕਹਿੰਦਾ ਤੇਰਾ ਬਾਪੂ।
ਬਾਈ ਦੇਖ, ਇਹ ਤਾਂ ਗਲਤ ਗੱਲ ਹੈ ਵੀ ਉਹਨੇ ਪਾਣੀ ਪਾਇਆ ਮੂੰਹ ਤੇ, ਤੂੰ ਉਹਨੂੰ ਸਮਝਾਉਣਾ ਚਾਹੀਦਾ ਤੈਨੂੰ।
ਮੈਂ ਇਹਨੂੰ ਸਮਝਾਇਆ ਸੀ ਵੀਰੇ, ਮੈਂ ਇਹਨੂੰ ਸਿਖਾਉਣੀ ਥੋੜੀ ਆ ਵੀ ਤੂੰ ਮੂੰਹ ਤੇ ਪਾਣੀ ਪਾ ਦੇ ਜਾ ਕੇ।
ਉਹ ਕੱਲਾ ਸ਼ੇਰਾ ਪਾਣੀ ਨਹੀਂ,
ਅਸੀਂ ਭਾਬੀ ਤੈਨੂੰ ਐਂ ਥੋੜੀ ਕਹਿੰਦੇ ਆ ਵੀ ਤੂੰ ਇਹਨੂੰ ਸਿਖਾਉਣੀ ਐ, ਆਪਾਂ ਤਾਂ ਇਹ ਗੱਲ ਕਹਿੰਦੇ ਆ ਵੀ ਜਦੋਂ ਇਹ ਗਲਤੀ ਕਰਦਾ ਅਸੀਂ ਮਾੜਾ ਮੋਟਾ ਝਿੜਕ ਦਿੰਨੇ ਆ ਵੀ ਤੂੰ ਇਹਨੂੰ ਸ਼ਹਿ ਦਿੰਨੀ ਐ, ਪਰਦਾ ਪਾਉਣੀ ਐ ਇਹਦੀ ਗੱਲ ਤੇ।
ਪੜਦਾ ਪੁੜਦਾ ਕੋਈ ਨਹੀਂ ਪਾਉਂਦੀ, ਬਿੰਦੇ ਬਿੰਦੇ ਥੋੜੀ ਨਾ ਜਵਾਕ ਦੇ ਮਾਰਦੇ ਹੁੰਦੇ ਨੇ, ਐ ਤਾਂ ਇਹਨੂੰ ਬੋਲਾ ਬਣਾ ਦੋਗੇ ਮਾਰ ਮਾਰ ਕੇ ਤੁਸੀਂ।
ਉਹ ਯਾਰ ਬਿੰਦੇ ਬਿੰਦੇ ਲੈ ਭਾਬੀ ਫਿਰ ਉਹੀ ਗੱਲ
ਮੇਰੀ ਗੱਲ ਸੁਣ ਲੈ ਪੁੱਤ, ਇਹ ਜਵਾਕ ਆਪਦੀ ਭੂਆ ਨੂੰ ਕਹਿੰਦਾ, ਕਹਿੰਦਾ ਮੈਨੂੰ ਮੈਨੂੰ ਮੰਮੀ ਨੇ ਕਿਹਾਗਾ ਵੀ ਪਾਣੀ ਪਾ ਦਿਆ ਕਰ, ਸ਼ਰਾਰਤਾਂ ਕਰਿਆ ਕਰ।
ਮੈਂ ਕਦੋਂ ਕਿਹਾ ਹੈ?
ਹੁਣ ਫਿਰ ਇਸ ਹਿਸਾਬ ਨਾਲ ਤਾਂ ਫਿਰ ਭਾਬੀ ਫਿਰ ਇਸ ਹਿਸਾਬ ਨਾਲ ਤਾਂ ਫਿਰ ਅਸੀਂ ਮੰਨ ਲਈਏ ਵੀ ਤੂੰ ਕਿਹਾ। ਜੇ ਕਈ ਵਾਰੀ ਇਹ ਤੇਰੇ ਕੋਲੇ ਆ ਕੇ ਕਹਿ ਜਾਂਦਾ ਵੀ ਮੇਰੀ ਚਾਚੀ ਨੇ ਮੇਰੇ ਮਾਰਿਆ, ਉਹ ਕਹਿੰਦੀ ਆ ਵੀ ਮੈਂ ਤਾਂ ਮਾਰਿਆ ਨਹੀਂ, ਫਿਰ ਇਹ ਤੂੰ ਸੱਚ ਮੰਨ ਲੈਨੀ ਹੈ। ਫਿਰ ਜਿਵੇਂ ਇਹਨੇ ਕਿਹਾ ਵੀ ਮੇਰੀ ਮੰਮੀ ਸਿਖਾਉਂਦੀ ਹੈ ਸਾਰਾ ਕੁਝ, ਫਿਰ ਅਸੀਂ ਸੱਚ ਮੰਨ ਲਈਏ।
ਉਹ ਤਾਂ ਮੈਂ ਕੁਛ ਕਿਹਾ ਵੀ ਨੀ ਜਦੋਂ ਪ੍ਰੀਤ ਨੇ ਮਾਰਿਆ, ਮੈਂ ਕਿਹਾ ਚੱਲ ਕੋਈ ਨਾ, ਇਹ ਵੀ ਲੱਗਦੀ ਹੈ ਕੁਛ।
ਉਹਨੇ ਤਾਂ ਮਾਰਿਆ ਹੀ ਨਹੀਂ ਭਾਬੀ, ਉਹਨੇ ਤਾਂ ਸਿਰਫ ਇੰਨੀ ਗੱਲ ਕਹੀ ਤੀ ਵੀ ਤੇਰੀ ਭੂਆ ਤੇ ਤੇਰਾ ਫੁੱਫੜ ਆਉਣਗੇ, ਵੀ ਭਾਈ ਤੂੰ ਚਾਦਰ ਨਾ ਇਕੱਠੀ ਕਰ।
ਨਾਲੇ ਤੈਨੂੰ ਕਦੇ ਝਿੜਕਿਆ ਨਹੀਂ, ਪੰਜ ਸਾਲ ਹੋ ਗਏ ਤੈਨੂੰ ਵਿਆਹੀ ਨੂੰ, ਹੁਣ ਤੂੰ ਆਹ ਫਰਕ ਕਰਨ ਲੱਗ ਗਈ।
ਇਹ ਤਾਂ ਕੋਈ ਗੱਲ ਨਹੀਂ ਬਣੀ ਭਾਈ, ਐ ਚੱਕ ਕੇ ਫੋਨ ਕਰਤਾ।
ਸਤਿ ਸ਼੍ਰੀ ਅਕਾਲ ਬਾਈ।
ਮੈਂ ਤਾਂ ਕਿਤੇ ਛੁੱਟੀਆਂ ਹੱਟੀਆਂ ਵਾਸਤੇ ਲੈਣ ਆਇਆ।
ਜਦੋਂ ਸਾਨੂੰ ਇਹ ਚੰਗਾ ਹੀ ਨਹੀਂ ਲੱਗਦਾ ਫਿਰ ਅਸੀਂ ਵਗ ਜਾਂਦੇ ਆ।
ਚੱਲ ਕੋਈ ਨਾ, ਜੇ ਅਗਲੀ ਦੀ ਮਰਜ਼ੀ, ਅਗਲੀ ਨੂੰ ਜਾਣ ਦੋ ਪਰਾਂ, ਕਿਉਂ ਰੋਕਦੇ ਹੋ?
ਉਹ ਕਾਹਨੂੰ
ਉਹ ਪੁੱਤ ਐ ਥੋੜੋ
ਆਹੋ ਹੁਣ ਜਦੋਂ
Lovepreet ਉਹ ਲੈ ਲੈ ਬਹਿ ਜਾ।
ਜਾਣਗੇ।
Lovepreet ਨੇ ਵੀ ਕਹਿ ਦਿੱਤਾ ਮੈਂ ਤਾਂ ਵਗ ਜਾਂਦੀ ਆ, ਜਦੋਂ ਮੇਰਾ ਕੁਛ
ਤੇ ਫਿਰ ਗੱਲ ਚੰਗੀ, ਮੈਂ
ਲੈ
ਹੈ ਹੀ ਨਹੀਂ ਉਰੇ।
ਤਾਂ ਸਹੀ ਗੱਲ ਕਹਿਨੀ ਆ, ਇਹ ਚ ਤਾਂ ਭਾਬੀ ਏਡੀ ਗੱਲ ਹੈ ਵੀ ਨਹੀਂ ਸੀਗੀ। ਤੂੰ ਮਿੰਟ ਚ ਜਵਾਕ ਨੂੰ ਬੁਲਾ ਲਿਆ, ਨਾਲੇ ਉਹਨੂੰ ਕੀ ਪਤਾ ਜਵਾਕ ਨੂੰ, ਉਹਦੀ ਉਮਰ ਹਾਲੇ ਕੱਚੀ ਆ, ਉਹ ਉਹ ਲੈਣ ਆਇਆ ਤੈਨੂੰ ਹੈ।
ਗੱਲ ਹਾਂ ਲੈ, ਪੰਦਰਾਂ ਸਾਲਾਂ ਦਾ ਜਵਾਕ।
ਇਹੀ ਜੀ ਗੱਲ ਸੀ ਨਾ ਆਪਦੇ ਮਾਪਿਆਂ ਨੂੰ ਬੁਲਾਉਂਦੀ ਕਿਸੇ ਨੂੰ।
ਬਾਈ ਤੂੰ ਥੋੜਾ ਬਹੁਤਾ ਘੂਰਿਆ ਕਰ ਫਿਰ, ਇਹ ਤਾਂ ਗਲਤ ਗੱਲ ਹੈ ਜੀ।
ਕੂਰਦੀਆਂ ਬਥੇਰਾ, ਹੁਣ ਥੱਪੜਾਂ ਨਾਲ ਤਾਂ ਨਹੀਂ ਮਾਰੀ ਜਾਣਾ ਇਹਨੂੰ।
ਦੇਖ ਭਾਬੀ ਮੇਰੀ ਗੱਲ ਸੁਣ,
ਲੈ ਉਹੀ ਥੱਪੜ ਚੱਕ ਰੱਖੇ ਨੇ ਦੱਸ।
ਹਾਂ,
ਮੇਰੀ ਗੱਲ ਸੁਣ ਭਾਬੀ, ਤੂੰ ਖੁਸ਼ੀ ਨਾਲ ਚਾਰ ਦਿਨ ਪਿੰਡ ਲਾ ਕੇ ਆਉਣੇ ਨੇ ਜਮਾ ਲਾਇਆ, ਤੈਨੂੰ ਕੋਈ ਨਹੀਂ ਰੋਕਦਾ, ਪਰ ਜੇ ਤੂੰ ਰੁੱਸ ਕੇ ਜਾਏਂਗੀ ਦੇਖ ਭਾਈ ਐਂ ਤਾਂ ਅਸੀਂ ਜਾਣ ਨਹੀਂ ਦਿੰਦੇ। ਹੁਣ ਬਾਈ ਹੈ ਨਹੀਂਗਾ ਔਰ ਇਹਦਾ ਮਤਲਬ ਇਹ ਥੋੜੀ ਹੈ ਵੀ ਤੂੰ ਚੱਕਿਆ ਝੋਲਾ ਰੁੱਸ ਕੇ ਵਗ ਜਾਏਂਗੀ ਉਰੋਂ।
ਲੈ ਐਵੇਂ ਤਾਂ ਕਿਵੇਂ ਨਹੀਂ ਜਾਣ ਦਿੰਦੇ ਤੁਸੀਂ, ਮੈਂ ਤਾਂ ਜਾਊਂਗੀ। ਤੂੰ ਤਾਂ ਸਾਰੇ ਇੱਕ ਸਾਈਡ ਤੇ ਹੋ ਰਹੇ ਹੋਗੇ ਆ, ਮੇਰੇ ਭਾਈ ਵੀ ਪਿੱਛੇ ਲਾ ਲਿਆ ਤੁਸੀਂ ਨੇ ਹੁਣ।
ਤੂੰ ਤਾਂ ਕਮਲੀਆਂ ਗੱਲਾਂ ਕਰਦੀ ਆ ਕੁੜੀਏ, ਹੈ ਤੈਨੂੰ ਸ਼ਰਮ ਨਹੀਂ ਆਉਂਦੀ ਜਾਂਦੀ ਨੂੰ? ਬੰਦਾ ਤੇਰਾ ਘਰੇ ਨਹੀਂ, ਚੱਕਿਆ ਝੋਲਾ ਤੁਰ ਪਈ, ਕਿਸੇ ਨੇ ਕੁਝ ਕਿਹਾ ਤੈਨੂੰ? ਐਂ ਤਾਂ ਜਵਾਕ ਨੂੰ ਝਿੜਕਿਆ ਜਾਂਦਾ ਹੁੰਦਾ। ਦੇ ਗੱਲ ਸੁਣ ਪੁੱਤ, ਕਿਤੇ ਨਹੀਂ ਲੈ ਕੇ ਜਾਣਾ ਇਹਨੂੰ, ਤੂੰ ਵੀ ਸਮਾਂ ਦੋ ਦਿਨ ਰਹਿਣਾ ਰਹਿ ਪੈ।
ਮੈਨੂੰ ਕਿਹੜਾ ਪਤਾ ਨਹੀਂ ਮਾਸੀ ਜੀ ਉਰੇ ਇਹ ਕੁਛ ਹੋ ਰਿਹਾ, ਜੇ ਮੈਨੂੰ ਪਤਾ ਹੁੰਦਾ ਮੈਂ ਆਉਂਦੀ ਨਹੀਂ ਹੈਗਾ ਜੀ ਉਰੇ ਤਾਂ।
ਚੱਲ ਕੋਈ ਨਾ, ਹੁਣ ਤੂੰ ਆ ਗਿਆ।
ਮੰਮੀ ਤੁਸੀਂ ਕਹਿੰਦੇ ਹੋ ਬੰਦਾ ਘਰੇ ਨਹੀਂ, ਉਹ ਵੀ ਪਿੱਛੇ ਲਾ ਲਿਆ ਤੁਸੀਂ ਤਾਂ ਹੁਣ।
ਉਹ ਭਾਈ ਹੁਣ ਤੂੰ ਕੱਲੀ ਸਿਆਣੀ ਹੋ ਗਈ,
ਭਾਬੀ ਮੈਨੂੰ ਐਂ ਤਾਂ ਦੱਸ ਦੇ ਵੀ ਅਸੀਂ
ਸਾਰੇ ਇੱਕ ਪਾਸੇ ਹੋ ਰਹੇ ਹੋ, ਮੈਂ ਤਾਂ ਕੱਲੀ ਆ।
ਸਾਰੇ ਕੰਮ ਨਹੀਂ ਅਸੀਂ। ਲੈ ਆਹ ਕੀ ਗੱਲ ਬਣੀ?
ਗੱਲ ਤਾਂ ਇਹੀ ਹੈ ਦੀਦੀ, ਫਿਰ ਤੁਸੀਂ ਇਕੱਲੇ ਚੰਗੇ ਹੋਗੇ, ਬਾਕੀ ਤਾਂ ਸਾਰੇ ਟੱਬਰ ਮਾੜਾ ਹੀ ਹੈ। ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਵੀ ਪਿੱਛੇ ਲਾਉਂਦੇ ਕਿਵੇਂ ਹੁੰਦੇ ਨੇ, ਹਰੇਕ ਨੂੰ ਕਹਿੰਦੀ ਪਿੱਛੇ ਲਾ ਲਿਆ।
ਹੋਰ
ਗੱਲ ਸੁਣ ਲੈ, ਦੋ ਦਿਨ ਕੁੜੀ ਆਈ ਐ, ਕਲੇਸ਼ ਕਾਹਦੇ ਵਾਸਤੇ ਕੀਤਾਗਾ? ਦੋ ਦਿਨ ਲਿਆਂਦੀ ਆ ਪੁੱਤ ਕੁੜੀ, ਇਹ ਥੋੜੇ ਵੀ ਕਲੇਸ਼ ਹੀ ਕਰਕੇ ਬਹਿ ਜਾਓ।
ਹਾਂਜੀ, ਨਾਲੇ ਉਹ ਵੀ ਤਾਂ ਉਹਨਾਂ ਦਾ ਆਪਦਾ ਗਾ।
ਨਾਲੇ ਇਹ ਤਾਂ ਕੋਈ ਮੁੱਦਾ ਵੀ ਨਹੀਂ ਹੈਗਾ, ਇਹ ਤਾਂ ਕੋਈ ਮੁੱਦਾ ਵੀ ਨਹੀਂ, ਇਹਨਾਂ ਦਾ ਕਿਹੜਾ ਕੁਛ ਲੱਗਦਾ ਨਹੀਂ ਜੂਬੀ।
ਨਾ ਮੈਂ ਕਲੇਸ਼ ਕੀਤਾ, ਮੈਂ ਕਲੇਸ਼ ਕੀਤਾ, ਮੈਨੂੰ ਮੇਰੇ ਮਗਰ ਪੈ ਜਾਂਦੇ ਆ ਸਾਰੇ।
ਹੂੰ
ਅਸੀਂ ਤਾਂ ਭਾਈ ਜਾਣ ਨਹੀਂ ਦਿੰਦੇ।
ਮੈਨੂੰ ਐਂ ਦੱਸ ਭਾਬੀ, ਕੀ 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 ਕਰੀਏ ਫਿਰ, ਤੂੰ ਐਂ ਦੱਸ।
ਚਲ ਐ ਕਰੋ, ਭਾਬੀ ਨੂੰ ਵਗ ਜਾਂਦੇ, ਜੂਬੀ ਤਾਂ ਕੋਈ ਨਹੀਂ ਜਾਂਦਾ ਫਿਰ ਉਰੇ।
ਲੱਜੂ ਵੀ ਨੂੰ ਵੀ ਨਾਲ ਲੈ ਕੇ ਜਾਊਂਗੀ।
ਕਿਉਂ ਇਹ ਤਾਂ ਕੋਈ ਨਹੀਂ ਜਾਂਦਾ
ਇਹਦੇ ਇਹਦੇ ਪਿੱਛੇ ਤਾਂ ਮੈਂ ਕਰਦੀ ਆ ਸਾਰਾ ਵੀ ਇਹਦੇ ਮਾਰਨਾ ਨਹੀਂ ਹੈਗਾ।
ਦਾਦਾ ਦਾਦੀ ਕੋਲੇ ਰਹੂਗਾ ਇਹ, ਆਪਦੇ
ਲੈ
ਹਾਂ
ਉੱਥੇ
ਕੋਲੇ ਇਹਦਾ
ਕੁੱਟ
ਉਰੇ ਨਹੀਂ ਹੈਗੇ ਸਾਡੇ
ਜੂਗਾ।
ਕੁੱਟ ਕੇ ਮਾਰ ਦੋਗੇ ਇਹਨੂੰ।
ਕੋਲ, ਇਹ ਤਾਂ ਇੱਥੇ ਰਹੂ।
ਹਾਂ, ਪਾਗਲਾਂ ਅਸੀਂ ਕੁੱਟ ਕੇ ਮਾਰਨ ਨੂੰ।
ਭਾਬੀ? ਜੇ ਅਸੀਂ ਇੱਕ ਟਾਈਮ ਇਹਦੇ ਮੰਨ ਲੈ ਇਹਨੂੰ ਝਿੜਕਦਾ ਜਾਂ ਇਹਦੇ ਥਾਪੜਾ ਮਾਰਿਆ, ਉਹ ਤਾਂ ਤੈਨੂੰ ਦਿਸ ਗਿਆ। ਅੱਛਾ, ਜਿਹੜੀਆਂ ਅਸੀਂ ਇਹਦਾ ਲਾਡ ਕਰਦੇ ਆ, ਪਿਆਰ ਕਰਦੇ ਆ, ਬਈ ਬਾਪੂ ਲਿਆ ਲਿਆ ਚੀਜ਼ਾਂ ਦਿੰਦਾ ਜਦੋਂ ਵੀ ਬਾਹਰੋਂ ਆਉਂਦਾ, ਉਹ ਤਾਂ ਤੈਨੂੰ ਭਾਬੀ ਕਦੇ ਦਿਸਿਆ ਨਹੀਂ।
ਉਹ ਥੋੜੀ ਦਿਖਦਾ ਇਹਨੂੰ।
ਬੋਲ ਜੂ ਵੀ ਜਾਵੇਂਗਾ ਕਿ ਨਹੀਂ? ਮੂੰਹ ਨਾਲ ਬੋਲ,
ਲੈ ਬਈ, ਉਹ ਤਾਂ ਆਪੇ ਕਹਿੰਦਾ ਮੈਂ ਜਾਂਦਾ ਨਹੀਂ।
ਨਹੀਂ ਜਾਂਦਾ, ਮੈਂ ਇੱਥੇ ਹੀ ਰਹੂੰਗਾ।
ਜਵਾਕ ਹੈ, ਉਧਰ ਹੀ ਲੱਗ ਜੂ ਜਿੱਧਰ ਲਾ ਲਓਗੇ, ਇਹਨੂੰ ਕੀ ਪਤਾ ਹੋਣਾ।
ਗੱਲ ਤਾਂ ਉਹੀ ਹੈ ਭਾਬੀ, ਜਵਾਕ ਨੂੰ ਤਾਂ ਜਿੱਧਰ ਲਾ ਲਈਏ ਉੱਧਰ ਹੀ ਲੱਗ ਜਾਂਦਾ। ਹੁਣ ਜੇ ਤੂੰ ਇਹਨੂੰ ਸਮਝਾਵੇਂ ਸਿਖਾਵੇਂ ਵੀ ਭਾਈ ਤੇਰੇ ਚਾਚਾ ਚਾਚੀ ਨੇ, ਤੇਰਾ ਦਾਦਾ ਦਾਦੀ ਨੇ, ਜੇ ਤੈਨੂੰ ਘੂਰਨ ਉਹਨਾਂ ਦੀ ਗੱਲ ਮੰਨ ਲਿਆ ਕਰ, ਫਿਰ ਇਹ ਮੰਨੂਗਾ ਨਹੀਂ ਭਾਬੀ ਭਲਾ।
ਮਾੜਾ ਮੋਟਾ ਸਮਝਾ ਦੇ ਉਹਨੂੰ।
ਕੀ ਸਮਝਾਈਏ ਭਾਈ, ਹੁਣ ਸਮਝਾਈ ਤਾਂ ਜਾਂਦੇ ਆ। ਪੁੱਤ ਤੈਨੂੰ ਮੇਰੀ ਗੱਲ ਸੁਣ ਲਾ, ਕੋਈ ਜਵਾਕ ਦੇ ਸੀ ਬੈਰੀ ਨਹੀਂ ਹੈਗੇ, ਕੋਈ ਚੀਜ਼ ਕੰਨਿਓ ਘਾਟ ਇਹਨੂੰ ਨਹੀਂ ਰੱਖੀ, ਕੋਈ ਲੀੜੇ ਕੱਪੜੇ ਕੰਨਿਓ ਨਹੀਂ ਰੱਖੀ। ਜੇ ਮਾੜਾ ਮੋਟਾ ਘੂਰਿਆ ਵੀ ਜਾਂਦਾ ਨਹੀਂ ਤਾਂ ਫਿਰ ਜਵਾਕ ਊਂ ਹੀ ਵਿਗੜ ਜਾਣਗੇ।
ਮੇਰੀ ਗੱਲ ਸੁਣੋ ਡੈਡੀ, ਮੈਥੋਂ ਜ਼ਿਆਦਾ ਤੁਹਾਡੇ ਨਾਲ ਜੁਲਿਆ ਨਹੀਂ ਜਾਂਦਾ। ਦੇਖ ਮੈਨੂੰ ਤਾਂ ਬਾਈ ਅੱਡ ਕਰ ਦੋ, ਮੈਂ ਤਾਂ ਇਕੱਲੀ ਰਹਿ ਲੂੰ।
ਕੋਈ ਨਾ ਅੱਡ ਕਰ ਦਿਆਂਗੇ, ਆ ਜਾਣ ਦੇ ਹੈਪੀ ਨੂੰ, ਅੱਡ ਕਰ ਦਿਆਂਗੇ ਤੈਨੂੰ ਕੋਈ ਨਾ।
ਮੈਨੂੰ ਨਹੀਂ ਪਤਾ, ਉਹਦਾ ਠੇਕਾ ਨਹੀਂ ਲਿਆ ਹੈਗਾ, ਉਹ ਤਾਂ ਤੁਹਾਡੇ ਮਗਰ ਹੈ, ਮੈਂ ਤਾਂ ਇਕੱਲੀ ਰਹਿ ਲੂੰਗੀ।
ਆਹ ਕੀ ਗੱਲ ਬਣ
ਕੱਲੀ ਕਿਵੇਂ ਰਹਿ ਲੇਂਗੀ ਤੂੰ?
ਫਿਰ ਭਾਬੀ ਜਵਾਕ ਜ- ਜਵਾਕ ਵੀ ਸਾਡੇ ਮੰਗ ਰਿਹਾ।
ਜਵਾਕ ਮੇਰੇ ਨਾਲ ਰਹੂਗਾ, ਤੁਹਾਡੇ ਨਾਲ ਕਿਵੇਂ ਰਹੂਗਾ? ਇਹ ਤਾਂ ਜਿੱਧਰ ਮਰਜ਼ੀ ਲਾ ਲਓ ਉੱਧਰ ਲੱਗ ਜੂਗਾ।
ਹਾਂ
ਜਮਾ ਨਹੀਂ ਰਹਿੰਦਾ,
ਹਾਂ
ਰਹੂਗਾ।
ਕਹਾ ਲੈ ਤੋ।
ਫਿਰ ਚੰਗੇ ਪਾਸੇ ਤਾਂ ਕੋਈ ਨਹੀਂ ਲਾਇਆ ਭਾਬੀ ਇਹਨੂੰ।
ਹਾਂ
ਮੈਂ ਆਪੇ ਲਾ ਲੂੰ ਚੰਗੇ ਪਾਸੇ।
ਉਹ ਹੁਣ ਤਾਂ ਲਾਇਆ ਨਹੀਂ ਸੀ, ਜੇ ਤੂੰ ਇਕੱਠ ਚ ਤੀ ਅੱਡ ਹੋ ਕੇ ਲਾ ਲੇਂਗੀ।
ਹਾਂ ਲਾ ਲੂੰਗੀ।
ਬਈ ਇਹ ਕੋਈ ਗੱਲਾਂ ਥੋੜੀ ਨੇ,
ਬਈ
ਤੂੰ ਐ ਦੱਸ ਦੇ ਬਈ ਇਹਨਾਂ ਮਗਰ ਲੱਗਣਾ ਹੈ ਜਾਂ ਮੇਰੇ ਮਗਰ ਲੱਗਣਾ? ਨਹੀਂ ਮੈਂ ਤਾਂ ਜਾਨੀ ਆ ਉਹਦੇ ਪੇਕੇ।
ਮਾਂ ਗੱਲ ਲੱਗਣ ਦੀ ਗੱਲ ਥੋੜੀ ਹੈ ਬਾਈ, ਚੰਗੇ ਵਾਸਤੇ ਕਹਿੰਦੇ ਨੇ।
ਮੈਂ ਤਾਂ ਉਂਝ ਜਾਂ ਵਗ ਜਾ, ਇਹ ਤਾਂ ਜੀਜੂ ਵੀ ਤਾਂ ਜਾਂਦਾ ਨਹੀਂ
ਹੁਣ ਭਾਬੀ ਸੱਚੀ ਗੱਲ ਤਾਂ ਕਹੀ ਜਾਊਗੀ, ਜਿਹੜੀ ਸੱਚੀ ਗੱਲ ਹੋਊ ਉਹ ਤਾਂ ਚਾਰ ਬੰਦੇ ਵੀ।
ਸੌਰੀ ਦੇ ਦਿਮਾਗ ਨੂੰ ਪਤਾ ਨਹੀਂ ਹੋਇਆ ਕੀ ਹੈਗਾ।
ਕੀ ਪਤਾ ਹੁਣ ਤੱਕ ਇਹਦੀਆਂ ਮੇਰਾ ਕਰਦੀ ਰਹੀ ਆ ਮੈਂ,
ਆ ਤੂੰ ਹੀ ਕਰਦੀ ਤੀ ਆ,
ਦਿਮਾਗ ਦਮੂਗ ਨੂੰ ਕੁਛ ਨਹੀਂ ਹੋਇਆ ਮੇਰੇ।
ਲੈ
ਆਈ ਮੇਰੇ ਲਵੇ ਕੱਲ। ਨਹੀਂ ਉਹ ਛੋਟੀ ਚਲਾ ਕੇ ਵੱਡੀ ਭੋਲੀ ਐ, ਦੇਖ ਲੈ ਵੱਡੀ ਭੋਲੀ ਤੇਰੀ।
ਮੈਨੂੰ ਕੀ ਪਤਾ ਇਹ ਕਿਵੇਂ ਨਿਕਲੂਗੀ ਵਿੱਚੋਂ।
ਚੱਲ ਕੋਈ ਨਾ।
ਅੱਛਾ ਮੇਰੇ ਦਿਲ 'ਚ ਪਾਪ ਹੈ ਵੀ
ਤੂੰ ਹੋਰ ਹੁਣ
ਉਹ ਭਾਬੀ
ਵੀ ਤਾਂ ਮੈਂ ਬੋਲਦੀ ਆ।
ਤੂੰ ਕੁੜੀ ਦੇ
ਮੈਂ
ਦੇਖੋ
ਆਏ ਤੋਂ ਕਲੇਸ਼ ਕਰੀ ਬੈਠੀ ਐ ਤੇ ਮੈਂ ਤੇਰੇ ਚੁੱਪ ਕਰਕੇ ਅਸੀਂ ਨਹੀਂ ਜਾਣ ਦਿੰਦੇ ਫਿਰ।
ਉਹ ਇਹਦਾ ਦੁੱਖ ਥੋੜੀ ਹੈ ਮੈਨੂੰ।
ਐਂ ਬੋਲਿਆ ਕਰਦੇ ਬਈ।
ਭਾਬੀ ਮੇਰੀ ਗੱਲ ਸੁਣ ਲੈ, ਸਿਆਣੇ ਬਣਿਆ ਕਰਦੇ ਨੇ, ਕੋਈ ਗੱਲ ਨਹੀਂ, ਉਹ ਬਾਈ ਆ ਜਾਊਗਾ ਫਿਰ ਕਰ ਲਾਂਗੇ ਗੱਲ ਆਪਾਂ। ਹੋਰ ਨਾਨੂ ਠੀਕ ਹੈ? ਆ ਜਾ ਆਪਾਂ ਚੱਲੀਏ, ਕੋਈ ਗੱਲ
ਹੋਰ ਤਾਂ ਵਧੀਆ ਬਈ।
ਜੇ ਤੂੰ ਕੱਲੀ ਜਾਣਾ ਵਗ ਜਾ, ਜਵਾਕ ਨਹੀਂ ਜਾਂਦਾ।
ਨਹੀਂ,
ਮੈਂ ਚਾਹ ਬਣਾਉਣੀ ਆ ਬਾਈ ਖਾਤਰ।
ਵਗ ਜੂੰਗੀ।
ਹਾਂ
ਇਹ ਰਹੂਗਾ ਅੱਜ, ਇਹਨੂੰ ਜਾਣ ਨਾ ਦਿਓ, ਇੱਥੇ ਹੀ ਰੱਖ ਲਾਂਗੇ ਅੱਜ।
ਤੂੰ ਚਾਹ ਬਣਾ। ਕੋਈ ਨਾ ਕੋਈ ਨਾ, ਉਰੀ ਆ ਜਾ ਆ ਜਾ, ਆਪਾਂ ਅੰਦਰ ਬਹਿੰਦੇ ਹਾਂ, ਕਿਤੇ ਨਹੀਂ ਜਾਣਾ।
ਚੱਲ ਬਈ।
ਲਿਆ ਭਾਬੀ ਫੜਾ ਬੈਗ ਯਾਰ।
ਕੁਛ ਨਹੀਂ ਹੁੰਦਾ, ਪਿਆਰ ਨਾਲ ਸਮਝਾ ਲੈ ਜਵਾਕ ਨੂੰ, ਤੇਰੇ ਜਵਾਕ ਨੂੰ ਕੁਛ ਨਹੀਂ ਕਹਿੰਦਾ, ਇਹ ਸਾਡਾ ਵੀ ਲੱਗਦਾ ਕੁਛ।
ਹੋਰ ਕਮਲੀ ਨਾ ਬਣ, ਮੈਂ ਮਗਰ ਨਹੀਂ ਲੱਗਦੀ, ਮੈਂ ਕਿਸੇ ਮਗਰ ਨਹੀਂ
ਤੂੰ ਵੀ ਨਾ ਮਗਰ ਲੱਗ ਗਈ ਮੰਮੀ, ਸਾਰੇ ਇੱਕ ਪਾਸੇ ਹੋ ਰਹੇ ਹੋ।
ਚਾਲ ਕੁੜੀਏ, ਤੂੰ ਉੱਠ ਕੇ ਚਾਹ ਪਾਣੀ ਕਰਕੇ ਦੇ ਉਹਨੂੰ ਕਰਾਂ।
ਲੱਗਦੀ। ਹੋਰ ਕਮਲੀ ਨਹੀਂ ਬਣੀਦਾ ਹੁੰਦਾ, ਘਰ ਖਰਾਬ ਹੋ ਜਾਂਦਾ ਪੁੱਤ।
ਐਂ ਤੇ ਇੱਕੇ ਸ਼ਬਦ ਹਥਿਆਰਿਆਂ ਮਗਰ ਲੱਗ ਗਈ।
ਹੋਰ
ਬਾਹ ਹੀ ਗੱਲ ਹੈ।
ਸਾਰਾ ਪਿੰਡੇ ਲਾ ਲਾਂਗੇ ਤਾਂ ਅਸੀਂ ਫਿਰ ਵੋਟਾਂ ਸਾਨੂੰ ਹੀ ਪਾ ਦੇਣਗੇ।
ਥੱਪੜ ਥੱਪੜ, ਪਤਾ ਨਹੀਂ ਕੀ ਡਾਂਗ ਮਾਰੀ ਥੱਪੜ।
ਨਾ ਇਹਦਾ ਹੱਕ ਬਣਦਾ ਮੈਨੂੰ ਐ ਬੋਲਣ ਦਾ? ਦੋ ਦਿਨ ਆਈ ਹੈਗੀ, ਮੈਨੂੰ ਕਿਵੇਂ ਬੋਲਦੀ ਹੈ ਦੇਖ ਲੈ।
ਸਿਆਣੀ ਬਣ ਫਿਰ ਤੂੰ ਉਹਦੇ ਹੁੰਦੇ ਕਲੇਸ਼ ਕਿਉਂ ਕੀਤਾ?
ਇਹਦੇ ਹੁੰਦੇ ਕਦੋਂ ਕੀਤਾ ਹੈ?
ਤੇ ਹੋਰ ਹੁਣ
ਨਾ ਕਿਵੇਂ ਬੋਲਣ ਨੂੰ ਮੈਂ ਤੇਰੇ ਗੋਲੀ ਮਾਰੀ ਕੋਈ?
ਆਪਦੇ ਵਗ ਦੇ।
ਤੈਨੂੰ ਪਿਆਰ ਨਾਲ ਹੀ ਸਮਝਾ ਰਹੀ ਹਾਂ, ਤੂੰ ਸਿਰੇ ਸਿਰ ਚੜੀ ਜਾਂਦੀ ਹੈਗੀ।
ਚੱਲ ਪੁੱਤ ਰਹਿਣ ਦੇ।
ਦੇਖ ਲੈ ਮੰਮੀ।
ਮੈਂ ਕਹਿੰਦੀ ਆ ਮੇਰੀ ਭਾਬੀ ਹੈ, ਭਾਬੀ ਹੈ, ਐ ਬੋਲਣ ਦਾ ਕੀ ਹੱਕ ਹੈ?
ਚੱਲ ਚੁੱਪ ਕਰ ਜਾ।
ਕੱਲ ਦੀ ਗੱਲ ਤੂੰ ਉਂਗਲਾਂ ਲਾ ਕੇ ਮੇਰੀ ਮਾਂ ਨੂੰ ਉਹ ਕਰਤਾ, ਹੁਣ ਸਾਡੇ ਮਾਮਾ ਦੀਆਂ ਚ ਫਰਕ ਪਵਾਏਂਗੀ ਤੂੰ?
ਨੀ ਮੈਂ ਉਂਗਲ ਕਿਦੋਂ ਲਾਈ ਐ ਦੇ? ਮੈਂ ਤਾਂ ਐ ਕਿ ਤੇਰੀ ਧੀ ਐ, ਮੈਂ ਸਮਝਾ ਲੈ ਭਾਈ ਉਹਨੂੰ।
ਉਂਗਲ ਲਾਈ ਐ ਨਾ, ਹੁਣ ਤੂੰ ਕਿਵੇਂ ਕਹਿੰਦੀ ਐ ਇਹਨਾਂ ਨੂੰ ਫਿਰ ਐ ਬੋਲਦੀ ਐ, ਮੈਂ ਕੀ ਬੋਲੀ ਐ ਤੈਨੂੰ?
ਉਹ ਪੁੱਤ ਇਹਦਾ ਦਿਮਾਗ ਹੀ ਹੈ ਜਗ੍ਹਾ, ਚੁੱਪ ਕਰ ਜੋ ਬਸ।
ਦੇਖ ਲੈ ਡੈਡੀ, ਐ
ਹੋਰ ਚੱਲ ਕੋਈ ਨਾ ਪੁੱਤ।
ਹੋਰ
ਬੋਲਦਾ ਹੁੰਦਾ ਕੋਈ ਭਾਬੀ ਨੂੰ?
ਓਹੋ ਤੂੰ ਚੁੱਪ ਕਰ ਜਾ, ਫਿਰ ਕੀ ਆ?
ਨਣਦਾਂ ਨੂੰ ਵੀ ਨਹੀਂ ਕੋਈ ਐ ਬੋਲਦਾ ਹੁੰਦਾ ਫਿਰ, ਜੇ ਕੋਈ ਭਾਬੀ ਨੂੰ ਨਹੀਂ ਬੋਲਦਾ ਹੁੰਦਾ।
ਨੀ ਮੈਂ ਤੈਨੂੰ ਕਦੋਂ ਬੋਲੀ ਆ? ਤੇਰੇ ਨਾਲ ਲੜਾਈ ਤਾਂ ਹੈ ਨਹੀਂ ਮੇਰੀ।
ਲੈ ਇਹ ਤਾਂ ਬੋਲੀ ਨਹੀਂ ਪੁੱਤ, ਤੂੰ ਕੁਛ ਨਹੀਂ ਬੋਲੀ, ਅਸੀਂ ਬੋਲੇ ਬਸ, ਚੁੱਪ ਕਰ ਜਾ।
ਉਹੀ ਅਗਲੇ ਦਾ ਦਿਮਾਗ ਖਰਾਬ ਕਰਨਾ, ਮੈਂ ਤਾਂ ਉੱਥੇ ਠੀਕ ਸੀਗੀ।
ਚੱਲ ਕੋਈ ਨਾ ਪੁੱਤ, ਚੁੱਪ ਕਰ ਜਾ।
ਲੈ ਊਂ ਯਾਰ ਕੀ ਫਿਰਦੀ ਐ।
ਤੂੰ ਨਾ ਬੋਲਦੀ, ਉਹ ਦੋ ਕਹਿ ਜਾਂਦੀ ਤੈਨੂੰ ਤੇ ਤੂੰ ਦੋ ਝੱਲੀਆਂ ਨਹੀਂ ਜਾਂਦੀਆਂ
ਮੈਂ ਕੀ ਬੋਲੀ ਆ?
ਉਹ ਚੱਲ ਚੁੱਪ ਕਰ ਜਾ ਹੁਣ ਤੂੰ, ਕਿਉਂ ਪੀਂਘ ਪਾਈ ਆ?
ਸਾਰੀ ਉੱਪਰ ਮੈਨੂੰ ਲੱਗਦਾ ਜੋੜ ਜੋੜ ਕੇ ਤਾਂ ਲੱਗਦੀਆਂ ਹੋਣਗੀਆਂ।
ਜਵਾਕ ਆਇਆਗਾ ਦੱਸ, ਉਹਦਾ ਹੀ ਮਨ।
ਜੋੜ ਜੋੜ ਕੇ।
ਤੁਸੀਂ ਚਾਹ ਕਰ ਪਾਣੀ ਕਰਕੇ ਦਿਓ ਉਹਨੂੰ ਜਾ।
ਅਗਲਾ ਕਹਿੰਦਾ ਰੋਜ਼ ਹੀ ਕਲੇਸ਼ ਹੁੰਦਾ।
ਮੈਂ ਤਾਂ ਸਮਝਾਉਣ ਵਾਸਤੇ ਕਿ ਮੈਨੂੰ ਲੱਗਦਾ ਜੋੜ ਜੋੜ ਕੇ ਲਾਈਆਂ ਹੋਣੀਆਂ ਉਹਦੇ ਕੋਲ, ਤਾਂ ਹੀ ਲੜਦੀ ਹੈ ਮੇਰੇ ਨਾਲ।
ਨਹੀਂ ਮੈਂ ਤਾਂ ਕੋਈ ਜੋੜੀਆਂ ਨਹੀਂ, ਜਿਹੜੀਆਂ ਤੂੰ ਗੱਲਾਂ ਕਹੀਆਂ ਮੈਂ ਉਹਨੂੰ ਕਹਿਤੀਆਂ ਵੀ ਭਾਈ ਉਹਨੂੰ ਕੁਛ ਨਾ ਕਿਹਾ ਕਰ।
ਹੂੰ
ਮੈਂ ਖੋ ਭੋਲੀ ਆ, ਉਹ ਕਹਿੰਦੀ ਭੋਲੀ ਨਹੀਂ ਹੈਗੀ।
ਇਹ ਮਾਂ, ਕੀ ਹੋ ਰਿਹਾ?
ਇਹ ਕਾਹਨੂੰ ਹਟਦੀਆਂ,
ਕਿਉਂ ਝੱਜੂ ਪਾਇਆ ਉੱਥੇ? ਉਹ ਬੈਠੇ, ਉਹਨੂੰ ਅੱਛੇ ਸੁਣਦਾ ਨਹੀਂ ਹੈਗਾ, ਸਾਰੀਆਂ ਗੱਲਾਂ ਸੁਣਦੇ ਨੇ।
ਕਾਹਨੂੰ ਹਟਦੀਆਂ ਨੇ ਇਹ?
ਬਈ ਚੰਗਾ ਪੁੱਤ, ਮੈਂ ਤਾਂ ਝੱਜੂ ਪਾਇਆਗਾ, ਇਹਨੂੰ ਸਮਝਾ ਦੇ ਕੁਛ।
ਹਾਂ ਉਹ ਚੱਲ ਤੂੰ ਵਗ ਜਾ,
ਕੀ ਚੱਲ ਚੰਗਾ।
ਸਮਝ ਜੂੰਗੀ ਮੈਂ ਆਪੇ, ਤੁਸੀਂ ਆ ਗਏ ਵੱਡੇ ਸਮਝਾਉਣ ਵਾਲੇ ਮੈਨੂੰ ਦੇਖ।
ਸਮਝਾ ਦੇ ਸਮਝਾ ਦੇ। ਚੱਲ ਪੁੱਤ ਉੱਠ ਖੜੀ ਹੋ, ਚਾਹ ਪਾਣੀ ਕਰਕੇ ਫੜਾ ਮੁੰਡੇ ਨੂੰ ਕਰ ਫੜਾਉਣੀ ਆ।
ਫੜਾਉਣੀ ਆ।
ਸਾਰਾ ਦਿਨ ਹੀ ਅਨਪੜ੍ਹਾਂ ਵਾਲੀਆਂ ਗੱਲਾਂ ਕਰੀ ਜਾਊਗੀ। ਗੱਲਾਂ ਕੋਈ ਇਹ ਤੁਸੀਂ ਸਾਰਾ ਦਿਨ ਕਲੇਸ਼ ਕਰਦੇ ਹੋ, ਕੋਈ ਕੰਮ ਚੱਜ ਦਾ ਕਰ ਲਿਆ ਕਰੋ।
ਉਹ ਤੂੰ ਰਹਿੰਦਾ ਦੋ ਤਿੰਨ ਦਿਨ।
ਨਾ ਬਾਈ, ਪਾਣੀ ਦੀ ਵਾਰੀ ਹੈ ਯਾਰ।
ਚੱਲ
ਚਲੋ ਠੀਕ ਹੈ ਮਾਸੜੀ ਫਿਰ।
ਚੱਲ ਭਾਈ,
ਚੱਲ ਚੰਗਾ ਸਿਰਾ,
ਠੀਕ ਹੈ ਬਾਈ।
ਚੱਲ ਚੰਗਾ,
ਦੇਖ ਕੇ ਜਾਈ ਹੌਲੀ ਚੰਗਾ।
ਠੀਕ ਹੈ ਜੀ।
ਹੌਲੀ ਜਾਈ,
ਠੀਕ।
ਬਾਕੀ ਦੱਸੀ ਨਾ ਆਪਦੇ ਮਾਂ ਪਿਓ ਨੂੰ ਉੱਥੇ ਵੀ ਐ ਹੋ ਗਿਆ ਸੀ, ਐ ਹੋ ਗਿਆ ਸੀਗਾ।
ਕੋਈ ਨਹੀਂ, ਕੋਈ ਨਹੀਂ।
ਚੰਗਾ ਘਰੇ ਨਾ ਦੱਸੀ ਕੋਈ ਨੀ।
ਹਾਂ ਕਿਉਂ ਕੋਈ ਕੰਮ ਹੋ ਗਿਆ, ਖੰਡ ਪਾ ਕੇ ਕਿਸੇ ਦੇ ਭੋਗ ਪਊਗਾ ਤਾਂ ਕਰਕੇ ਨਹੀਂ ਆਏ ਉਹ।
ਦੋ ਤਿੰਨ ਦਿਨਾਂ ਨੂੰ ਜਾਂ ਤਾਂ ਭਾਪੇ ਨੂੰ ਛੱਡ ਜਾਣਗੇ ਜਾਂ ਫਿਰ ਮੈਂ ਤੈਨੂੰ ਫੋਨ ਕਰ ਦੂੰ, ਤੂੰ ਆ ਕੇ ਲੈ ਜੀ।
ਹਾਂ, ਕੋਈ ਨਾ ਵੀ ਫੋਨ ਕਰ ਦਿਓ, ਮੈਂ ਆ ਕੇ ਲੈ ਜਾਊਂਗਾ।
ਕੋਈ ਨਾ ਕੋਈ ਨਾ।
ਹਾਂ ਕੋਈ ਨਹੀਂ, ਠੀਕ ਹੈ, ਓਕੇ।
ਚੱਲ
ਚਲੋ
ਜਵਾਕ ਨੂੰ ਬਿਪਤਾ ਪਾਈ ਦੱਸ ਵੀ ਸਰਦਾ ਨਹੀਂ ਤੇਥੋਂ।
ਉਹੀ ਤਾਂ ਗੱਲ ਹੈ, ਇਹ ਤਾਂ ਹਲੇ ਜਵਾਕ ਹੀ ਸਿਆਣਾ ਹੈ, ਹੈਂ ਦਿਮਾਗ ਹੈ ਨਹੀਂ ਉਹਦੇ, ਮੈਂ ਲਾ ਲਿਆ ਹਿਸਾਬ।
ਬੌਲੀ ਆ ਕੁੜੀ ਜੀ ਯਾਰ। ਚੱਲ ਕੋਈ ਨਾ, ਆ ਜਾ ਘਰੇ।
ਚਲ ਆ ਜਾ।
ਕੀ ਕਰਦੇ ਹੋ ਦੀਦੀ?
ਕੁਛ ਨਹੀਂ, ਰੋਟੀ ਬਣਾਉਂਦੀ ਸੀ ਆਪਦੀ।
ਓਹੋ, ਰੋਟੀ ਤਾਂ ਬਣੀ ਪਈ ਹੈ, ਡੱਬੇ 'ਚ ਪਈਆਂ ਰੋਟੀਆਂ।
ਮੈਂ ਨਹੀਂ ਉਹ ਖਾਣੀ ਹੈ, ਮੈਂ ਤਾਂ ਆਪਦੀ ਅੱਡੇ ਬਣਾ ਲੂੰਗੀ ਨਾਲੇ ਮੇਰੇ ਪੁੱਤ ਦੀ।
ਲੈ ਅੱਡ ਕਿਉਂ ਬਣਾ ਲੂੰਗੀ, ਚੰਗੀ ਭਲੀ ਬਣੀ ਪਈ ਹੈ ਰੋਟੀ ਘਰੇ।
ਜਦੋਂ ਮੈਂ ਇੱਕ ਵਾਰੀ ਕਹਿਤਾ ਪ੍ਰੀਤ ਤੈਨੂੰ, ਮੈਂ ਆਪਦੀ ਅੱਡ ਬਣਾਇਆ ਕਰੂੰਗੀ।
ਦੀਦੀ ਇਹੀ ਜਿਹੀ ਗੱਲਾਂ ਕਿਉਂ ਕਰਦੇ ਹੋ? ਮੈਂ ਤੁਹਾਡੇ ਤੋਂ ਸੌਰੀ ਫੀਲ ਕਰ ਲੈਣੀ ਜੇ ਤੁਹਾਨੂੰ ਕਿਸੇ ਵੀ ਗੱਲ ਦਾ ਗੁੱਸਾ ਹੈਗਾ।
ਕੋਈ ਨਾ, ਮੈਂ ਆਪਦੀ ਅੱਡ ਲਾ ਲੂੰਗੀ, ਤੁਹਾਨੂੰ ਕੀ ਭਾਜੜ ਪਾਈ ਜਾਂਦੀ ਹੈ?
ਇੱਕ ਘਰ ਚ ਆਪਾਂ ਅੱਡ ਪਕਾਉਂਦੇ ਸੋਹਣੇ ਲੱਗਦੇ ਆ? ਜਦੋਂ ਮੈਂ ਤੁਹਾਨੂੰ ਕਹੀ ਜਾਂਦੀ ਆ ਵੀ ਮੈਨੂੰ ਮਾਫ ਕਰ ਦਿਓ ਜੇ ਮੇਰੇ ਕਰਕੇ ਤੁਹਾਨੂੰ ਦੁੱਖ ਹੋਇਆ ਕੋਈ।
ਜਦੋਂ ਮੈਨੂੰ ਕੋਈ ਦੁੱਖ ਨਹੀਂ ਹੋਇਆ ਹੈਗਾ, ਮੈਂ ਆਪਦੀ ਅੱਡ ਬਣਾ ਲੂੰਗੀ ਰੋਟੀ। ਤੇਰਾ ਕਿਹੜਾ ਬਈ ਜ਼ੋਰ ਲੱਗਦਾ ਹੈ? ਜਦੋਂ ਮੈਂ ਕਹਿਤਾ ਸੀ ਤੁਹਾਨੂੰ ਮੈਂ ਆਪਦੀ ਅੱਡ ਬਣਾਇਆ ਕਰੂੰਗੀ।
ਹੁਣ ਦੀਦੀ ਇਹ ਚੰਗਾ ਥੋੜੀ ਲੱਗਦਾ, ਹੁਣ ਤੁਸੀਂ ਅੱਡ ਬਣਾਓਗੇ।
ਤੈਨੂੰ ਨਹੀਂ ਚੰਗਾ ਲੱਗਦਾ, ਮੈਨੂੰ ਤਾਂ ਲੱਗਦਾ ਹੈ। ਤੈਨੂੰ ਨਾ ਲੱਗੇ, ਤੈਨੂੰ ਤਾਂ ਕੁਝ ਵੀ ਨਹੀਂ ਚੰਗਾ ਲੱਗਦਾ।
ਕੋਈ ਨਹੀਂ, ਤੁਸੀਂ ਜਿਹੜਾ ਕੁਝ ਬੋਲਣਾ ਬੋਲ ਲਓ, ਤੁਸੀਂ ਮੇਰੇ ਤੋਂ ਵੱਡੇ ਹੋ, ਤੁਹਾਡਾ ਹੱਕ ਬਣਦਾ, ਪਰ ਮੈਂ ਰੋਟੀ ਨਹੀਂ ਤੁਹਾਨੂੰ ਅੱਡ ਪਕਾਉਣ ਦਿੰਦੀ। ਰੋਟੀਆਂ ਬਣੀਆਂ ਪਈਆਂ ਉਹ ਖਾ ਲਓ ਤੁਸੀਂ।
ਮੈਂ ਤਾਂ ਖਾਂਦੀ ਨਹੀਂ ਬਈ, ਉਹ ਜੂਬੀ ਨੂੰ ਖਵਾ ਦੋ ਜੇ ਖਵਾਉਣੀ ਹੈ। ਤੁਹਾਡੇ ਪੈਰ 'ਚ ਪੈਰ ਭਰ ਦੋ ਵੀ।
ਇੰਨਾ ਗੁੱਸਾ ਨਹੀਂ ਦੀਦੀ ਕਰੀਦਾ ਹੁੰਦਾ ਹੈਗਾ, ਨਾਲੇ ਤੁਹਾਨੂੰ ਪਤਾ ਆਪਾਂ ਇਕੱਠੇ ਰਹਿਣਾ, ਜੇ ਐਵੇਂ ਲੜ ਲੜ ਕੇ ਰਹਾਂਗੇ ਫਿਰ ਕਿਵੇਂ ਚੱਲੂਗਾ ਅੱਗੇ?
ਤੂੰ ਮੇਰਾ ਬਾਹਲਾ ਦਿਮਾਗ ਨਾ ਖਾ ਪ੍ਰੀਤਾ, ਜਾ ਭੱਗ ਜਾ, ਮੈਂ ਤਾਂ ਆਪਦੀ ਅੱਡ ਲਾ ਲੂੰਗੀ ਰੋਟੀ।
ਦੀਦੀ ਮੰਨ ਲਿਆ ਕਰੋ ਗੱਲ, ਜੇ ਮੰਮੀ ਹੋਰਾਂ ਨੂੰ ਪਤਾ ਲੱਗ ਗਿਆ ਵਾਧੂ ਦੀ ਲੜਾਈ ਪਊਗੀ ਐਵੇਂ।
ਲੈ ਮੰਮੀ ਨੂੰ ਲੱਗੀ ਜਾਵੇ ਪਤਾ, ਕਿਸੇ ਮਰਜ਼ੀ ਨੂੰ ਲੱਗੀ ਜਾਵੇ, ਪਹਿਲਾਂ ਮੇਰੇ ਨਾਲ ਤੁਸੀਂ ਘੱਟ ਕੀਤੀ ਐ।
ਘੱਟ ਨੂੰ ਅਸੀਂ ਕੀ ਕੀਤੀ ਐ? ਤੁਸੀਂ ਸਮਝਦੇ ਹੀ ਨਹੀਂ ਗੱਲ, ਹੁਣ ਸਾਡਾ ਕੀ ਕਸੂਰ ਇਹਦੇ 'ਚ?
ਜਾ ਤੂੰ ਵਗ ਜਾ ਅੰਦਰ ਭੈਣ ਬਣ ਕੇ, ਦਿਮਾਗ ਖਾਈ ਜਾਨੀ ਐ ਖੜੀ ਮੇਰਾ।
ਮੈਂ ਤੁਹਾਡੀ ਰੋਟੀਆਂ ਪਕਾਈਆਂ ਸੀਗੀਆਂ, ਹੁਣ ਡੇਗਾਂਗੇ ਉਹਨਾਂ ਨੂੰ?
ਕੁੱਤੇ ਨੂੰ ਪਾ ਦਾਂਗੇ ਫਿਰ ਕਿੱਡੀ ਗੱਲ ਐ।
ਕੁੱਤੇ ਨੂੰ ਹੁਣ ਆਪਾਂ ਐ, ਕੁੱਤੇ ਨੂੰ ਤਾਂ ਉਦਾਂ ਵੀ ਆਪਣੀ ਰੋਟੀਆਂ ਵਾਧੂ ਤੁਹਾਨੂੰ ਪਤਾ ਬਚ ਜਾਂਦੀਆਂ ਹੁੰਦੀਆਂ।
ਕੋਈ ਨਾ, ਅੱਜ ਵੱਧ ਪਾ ਦਾਂਗੇ ਫਿਰ ਕਿੱਡੀ ਗੱਲ ਐ। ਅੱਗੇ ਤਾਂ ਮੇਰੀ ਨਾ ਬਣਾਈ।
ਫਿਰ ਇਸ ਹਿਸਾਬ ਨਾਲ ਤਾਂ ਤੁਸੀਂ ਸਿੱਧਾ ਹੀ ਕਹੀ ਜਾਂਦੇ ਹੋ ਵੀ ਆਪਾਂ ਅੱਡੇ ਅੱਜ ਤੋਂ, ਹਨਾ?
ਮੈਂ ਤਾਂ ਉਦੋਂ ਵੀ ਕਿਹਾ ਸੀ ਮੈਂ ਤਾਂ ਆਪਦੀ ਅੱਡ ਬਣਾਇਆ ਕਰੂੰ ਬਈ ਰੋਟੀ, ਮੈਨੂੰ ਤਾਂ ਅੱਡ ਕਰ ਦੋ।
ਐਵੇਂ ਥੋੜੀ ਅੱਡ ਹੁੰਦੇ ਹੁੰਦੇ ਨੇ। ਤੁਸੀਂ ਇਹ ਦੇਖ ਲਓ, ਆਪਾਂ ਤਾਂ ਅੱਡ ਹੋ ਜਾਂਗੇ, ਉਹ ਤਾਂ ਸਕੇ ਭਰਾ ਨਹੀਂ, ਸਕੇ ਭਰਾਵਾਂ ਦਾ ਅੱਡ ਹੋਣਾ ਪਤਾ ਕਿੰਨੇ ਦੁੱਖ ਦੀ ਗੱਲ ਹੈ। ਆਪਾਂ ਨੂੰ ਤਾਂ ਨਹੀਂ ਫੀਲ ਹੁੰਦਾ, ਉਹਨਾਂ ਨੂੰ ਤਾਂ ਫੀਲ ਹੋਊ। ਹੁਣ ਤੱਕ ਤੁਹਾਨੂੰ ਪਤਾ ਇਕੱਠੇ ਜੰਮੇ ਨੇ ਉਹ, ਇਕੱਠੇ ਖਾਧਾ ਉਹਨਾਂ ਨੇ। ਐਵੇਂ ਨਹੀਂ ਕਰਨਾ ਚਾਹੀਦਾ ਦੀਦੀ ਕਿਸੇ ਨਾਲ।
ਨਹੀਂ ਤੂੰ ਮੈਨੂੰ ਬਾਹਲੀਆਂ ਮੱਤਾਂ ਜੀਆਂ ਨਾ ਦੇ, ਆ ਸਾਰਾ ਕੁਝ ਤੇਰੇ ਕਰਕੇ ਹੀ ਹੋਇਆ ਜਿਹੜਾ ਹੋਇਆ ਹੋਣਾ, ਨਹੀਂ ਮੈਨੂੰ ਕੀ ਲੋੜ ਪੈਂਦੀ ਸੀ।
ਦੀਦੀ ਮੇਰੇ ਕਰਕੇ ਤਾਂ ਕਾਹਨੂੰ ਕੁਛ ਹੋਇਆ, ਇਹ ਤਾਂ ਤੁਹਾਡੇ ਦਿਲ 'ਚ ਵਹਿਮ ਆ।
ਲੈ ਹਲੇ ਮੇਰੇ ਦਿਲ 'ਚ ਵਹਿਮ ਹੈ, ਸਾਰਾ ਕੁਝ ਤਾਂ ਹੋ ਹੀ ਜਾਂਦਾ। ਅੱਜ ਕਿੰਨਾ ਕੁਝ ਹੋ ਕੇ ਹਟ ਗਿਆ, ਮੇਰੇ ਪੁੱਤ ਦੇ ਛਿੱਤਰ ਮਾਰੇ।
ਚਲੋ ਬਾਕੀ ਮਰਜ਼ੀ ਆ, ਮੈਂ ਤਾਂ ਤੁਹਾਨੂੰ ਸਮਝਾਉਣਾ ਸੀ।
ਮੈਂ ਤਾਂ ਅੱਡੇ ਬਣਾ ਕੇ ਖਾਇਆ ਕਰੂੰ ਰੋਟੀਆਂ, ਹੀ ਨਹੀਂ ਪਤਾ ਤੂੰ ਕੁਝ ਪਾ ਕੇ ਦੇ ਦੇ ਭੈਣੇ ਮੈਨੂੰ।
ਦੀਦੀ ਇੰਨੀ ਵੀ ਨਹੀਂ ਮੈਂ ਮਾੜੀ ਹੈਗੀ, ਨਾਲੇ ਮੈਂ ਤੁਹਾਨੂੰ ਕੁਛ ਪਾ ਕੇ ਮੈਂ ਆਪ ਕਿੱਥੇ ਜਾਊਂਗੀ? ਤੇ ਨਾਲੇ ਮੈਨੂੰ ਮੇਰੇ ਮੰਮੀ ਡੈਡੀ ਨੇ ਇਹੋ ਜਿਹਾ ਕੁਛ ਸਿਖਾਇਆ ਨਹੀਂ। ਮੇਰੇ ਤਾਂ ਜੋ ਦਿਲ 'ਚ ਹੁੰਦਾ ਨਾ ਉਹੀ ਜ਼ਬਾਨ ਤੇ ਹੁੰਦਾ।
ਨਹੀਂ ਜਾ ਜਾ, ਬਾਹਲੀ ਭੋਲੀ ਜੀ ਨਾ ਬਣ ਹੋਣਾ, ਚੰਗੀ ਤਰ੍ਹਾਂ ਜਾਣਦੀ ਆ ਮੈਂ ਤੇਰੇ ਵਰਗੀਆਂ ਨੂੰ।
ਕੋਈ ਨਾ, ਮੈਂ ਤਾਂ ਸਮਝਾਉਣਾ ਫਰਜ਼ ਸੀਗਾ, ਬਾਕੀ ਮਰਜ਼ੀ ਹੈ ਤੁਹਾਡੀ।
ਆਹੋ, ਤੈਂ ਮੈਨੂੰ ਸਮਝਾਤਾ ਤੇ ਮੈਂ ਸਮਝਦੀ ਨਹੀਂ, ਜੇ ਵਗ ਜਾ ਹੁਣ, ਬਣਾ ਲੂੰਗੀ ਮੈਂ ਰੋਟੀ।